ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio USA ਦੇ ਨਾਲ ਤੇ ਮੈਂ ਹਾਂ ਪ੍ਰਵੀਨ ਸ਼ਰਮਾ, ਲੈ ਕੇ ਹਾਜ਼ਰ ਹਾਂ ਪ੍ਰੋਗਰਾਮ Khabar Te Nazar. Khabar Te Nazar ਪ੍ਰੋਗਰਾਮ ਦੇ ਵਿੱਚ ਕੀ ਅਹਿਮ ਤੇ ਕੀ ਖਾਸ ਖਬਰਾਂ ਨੂੰ ਲੈ ਕੇ ਚਰਚਾ ਕਰਨ ਦੇ ਲਈ ਜੁੜ ਚੁੱਕੇ ਨੇ ਪੰਜਾਬ ਤੋਂ ਸੀਨੀਅਰ ਪੱਤਰਕਾਰ ਦੀਪਕ ਸ਼ਰਮਾ ਚਨਾਰਥਲ ਜੀ। ਸ਼ਰਮਾ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ Punjabi Radio USA ਤੇ।
ਸਤਿ ਸ਼੍ਰੀ ਅਕਾਲ ਪ੍ਰਵੀਨ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਪ੍ਰੋਗਰਾਮ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਧੰਨਵਾਦ ਕਰਦੇ ਚੱਲੀਏ ਸਪਾਂਸਰਸ ਦਾ, ਜਿਹੜੇ ਜ਼ਰੀਆ ਬਣਦੇ ਨੇ ਇਹਨਾਂ ਪ੍ਰੋਗਰਾਮਾਂ ਨੂੰ ਤੁਹਾਡੇ ਤੱਕ ਪਹੁੰਚਾਉਣ ਦੇ ਲਈ। ਖਾਲਸਾ ਇੰਸ਼ੋਰੈਂਸ ਏਜੰਸੀ ਵਾਲੇ, ਜਿਨ੍ਹਾਂ ਤੋਂ ਤੁਸੀਂ ਹਰ ਤਰੀਕੇ ਦੀ ਇੰਸ਼ੋਰੈਂਸ ਲੈ ਸਕਦੇ ਹੋ। ਇੰਸ਼ੋਰੈਂਸ ਬਾਰੇ ਪਤਾ ਕਰਨ ਦੇ ਲਈ ਇਹਨਾਂ ਦਾ ਨੰਬਰ ਹੈ ਚਾਰ ਸੌ ਅੱਠ ਦੋ ਸੌ ਬਹੱਤਰ ਪੱਚੀ ਸੌ। ਇਹ ਉੱਨੀ ਸੌ ਬਾਨਵੇਂ ਤੋਂ ਲਗਾਤਾਰ ਇੰਸ਼ੋਰੈਂਸ ਬਿਜ਼ਨਸ ਦੇ ਵਿੱਚ ਸ਼ਾਨਦਾਰ ਸੇਵਾਵਾਂ ਦੇ ਰਹੇ ਨੇ ਤੇ ਅਮਰੀਕਾ ਭਰ ਦੇ ਵਿੱਚ ਇੰਸ਼ੋਰੈਂਸ ਕਰਦੇ ਨੇ। ਓਬਾਮਾ ਕੇਅਰ, ਮੈਡੀਕੇਅਰ ਜਾਂ ਫਿਰ ਕਵਰਡ ਕੈਲੀਫੋਰਨੀਆ ਬਾਬਤ ਪਾਲਿਸੀ ਕਰਵਾਉਣ ਦੇ ਲਈ, ਸਲਾਹ ਲੈਣ ਦੇ ਲਈ ਅੱਜ ਹੀ ਕਾਲ ਕਰੋ ਚਾਰ ਸੌ ਅੱਠ ਦੋ ਸੌ ਬਹੱਤਰ ਪੱਚੀ ਸੌ ਤੇ। ਟਿਰਕਿਆਣਾ ਇਮੀਗ੍ਰੇਸ਼ਨ ਲਾ ਫਰਮ ਵਾਲੇ ਜੇ ਟਿਰਕਿਆਣਾ, ਟੋਨੀ ਟਿਰਕਿਆਣਾ ਦੇ ਨਾਲ ਤੁਸੀਂ ਯੂਐਸ ਇਮੀਗ੍ਰੇਸ਼ਨ ਬਾਬਤ ਕੋਈ ਵੀ ਸਲਾਹ ਕਰਨੀ ਹੈ ਤੇ ਇਹਨਾਂ ਦਾ ਨੰਬਰ ਹੈ ਚਾਰ ਸੌ ਪੰਦਰਾਂ ਨੌ ਸੌ ਨੌ ਜ਼ੀਰੋ ਪੰਜ ਜ਼ੀਰੋ ਤਿੰਨ। ਗੁਰਦੀਪ ਸਿੰਘ ਬਿਰਦੀ ਕਲੋਵਿਸ, ਮਨਦੀਪ ਸਿੰਘ, ਸੰਦੀਪ ਕੌਰ ਸੈਨ ਹੋਜ਼ੇ, ਓਂਕਾਰ ਸਿੰਘ ਫਰੈਜ਼ਨੋ, ਗੁਰਨਾਮ ਸਿੰਘ ਐਂਟੀਲੋਪ, ਜਰਨੈਲ ਸਿੰਘ ਸਿਆਟਲ, ਮਨਦੀਪ ਢਿੱਲੋਂ ਯੂਬਾ ਸਿਟੀ ਤੇ ਲਾਲੀ ਸਿੰਘ ਗਰੇਵਾਲ ਫਰੀਮੌਂਟ ਤੋਂ। ਇਹਨਾਂ ਸਾਰੇ ਹੀ ਸਪਾਂਸਰਸ ਦਾ ਬਹੁਤ-ਬਹੁਤ ਧੰਨਵਾਦ। ਤੇ ਜੇਕਰ ਤੁਸੀਂ ਵੀ Punjabi Radio USA ਦੇ ਇਹਨਾਂ ਪ੍ਰੋਗਰਾਮਾਂ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸਟੂਡੀਓ ਦਾ ਨੰਬਰ ਹੈ ਚਾਰ ਸੌ ਅੱਠ ਦੋ ਸੌ ਬਹੱਤਰ ਬਵੰਜਾ ਸੌ। ਅੱਜ ਦਾ ਇਹ Khabar Te Nazar ਪ੍ਰੋਗਰਾਮ ਸਾਲ ਵੀਹ ਸੌ ਪੱਚੀ ਦੀ ਉੱਨੀ ਨਵੰਬਰ ਦਾ ਪ੍ਰੋਗਰਾਮ ਹੈ ਤੇ ਦਿਨ ਅੱਜ ਬੁੱਧਵਾਰ ਹੈ। ਗੱਲ ਕਰੀਏ ਸ਼ਰਮਾ ਜੀ ਈਵੈਂਟ ਦੀ। ਪੰਜਾਬ ਸਰਕਾਰ ਦੇ ਇੱਕ ਈਵੈਂਟ ਦੀਆਂ ਖਾਸੀਆਂ ਈਵੈਂਟ ਦੀਆਂ ਖਾਸੀਆਂ ਚਰਚਾਵਾਂ ਨੇ ਤੇ ਇਹ ਮਜ਼ੇਦਾਰ ਈਵੈਂਟ ਦਾ ਬਿੱਲ ਜਿਹੜਾ ਉਹ ਦੋ ਕਰੋੜ ਹੈ ਤੇ ਮਾਨ ਸਰਕਾਰ ਦੀ ਕਹਿੰਦੇ ਬੱਲੇ ਬੱਲੇ ਹੋਈ ਪਈ ਹੈ ਪੰਜਾਬ ਦੇ ਵਿੱਚ।
ਹੂੰ ਹੂੰ ਪ੍ਰਵੀਨ ਜੀ, ਕਿਹੜਾ ਪ੍ਰੋਗਰਾਮ ਹੈ ਜਿਹੜਾ ਪ੍ਰੋਗਰਾਮ ਦੀ ਥਾਂ ਈਵੈਂਟ ਨਾ ਹੋਵੇ?
ਜੀ ਜੀ।
ਕਿਹੜਾ ਸਮਾਗਮ ਹੈ ਜਿਹਨੂੰ ਈਵੈਂਟ ਬਣਾ ਕੇ ਪੇਸ਼ ਨਹੀਂ ਕਰਦੇ? ਆਪਾਂ ਪਹਿਲੇ ਦਿਨ ਤੋਂ ਹੀ ਇਸ ਸਵਾਲ ਨਾਲ ਗੱਲ ਕਰਦੇ ਹਾਂ ਕਿ ਇਹ ਸਰਕਾਰ ਹੈ ਜਾਂ ਈਵੈਂਟ ਮੈਨੇਜਮੈਂਟ ਕੰਪਨੀ ਹੈ।
ਹੂੰ ਹੂੰ
ਜਿਸ ਤਰ੍ਹਾਂ ਪੰਜਾਬ ਦਾ ਪੈਸਾ ਬਾਹਰਲੀਆਂ ਕੰਪਨੀਆਂ ਦੇ ਰਾਹੀਂ ਇੱਥੋਂ ਕੱਢਿਆ ਜਾ ਰਿਹਾ, ਉਹਦੇ ਰਾਜਨੀਤਿਕ ਤੌਰ ਦੇ ਉੱਤੇ ਮਾਇਨੇ ਬਣਦੇ ਨੇ ਕੁਛ।
ਜੀ ਜੀ ਸਹੀ ਹੈ।
ਉਹ ਜਾਂਚ ਦਾ ਵਿਸ਼ਾ ਹੈ ਕਿ ਇਹ ਸੂਬੇ ਦਾ ਪੈਸਾ ਜਿਹੜੀਆਂ ਕੰਪਨੀਆਂ ਰਾਹੀਂ ਅਦਾਇਗੀ ਦੇ ਰੂਪ 'ਚ ਜਾ ਰਿਹਾ, ਉਹ ਕਦੇ ਟੈਂਟਾਂ ਦੇ ਰੂਪ 'ਚ, ਹੈਂ, ਕਦੇ ਕੁਰਸੀਆਂ ਦੇ ਰੂਪ 'ਚ, ਕਦੇ ਖਾਣ ਪੀਣ ਦੇ ਰੂਪ 'ਚ, ਕਦੇ ਪ੍ਰਬੰਧਾਂ ਦੇ ਰੂਪ 'ਚ, ਉਹ ਸਾਰੇ ਸਵਾਲ ਨੇ। ਹੁਣ ਇੱਕ ਬਿੱਲ ਚਰਚਾ 'ਚ ਆਇਆ ਜੂਨ ਮਹੀਨੇ ਦੇ ਵਿੱਚ, ਇਹਨਾਂ ਨੇ ਜਲੰਧਰ ਦੇ ਵਿੱਚ ਇੱਕ ਮਤਲਬ ਕਿ ਸਤੱਤਰ ਕਰੋੜ ਦਾ ਪ੍ਰੋਜੈਕਟ ਹੈ ਜੀ, ਕਹਿੰਦੇ ਅਸੀਂ ਜੀ ਉਹ ਸਪੋਰਟਸ ਹੱਬ ਤੇ ਗਾਰਡਨ ਜੀ, ਹਨਾ, ਉਹਦਾ ਜੀ ਨੀਂਹ ਪੱਥਰ ਰੱਖਣਾ ਜੀ, ਤੇ ਨੀਂਹ ਪੱਥਰ ਰੱਖਣ ਆ ਰਹੇ ਨੇ ਜੀ ਮੁੱਖ ਮਹਿਮਾਨ ਕੇਜਰੀਵਾਲ ਜੀ, ਨਾਲ ਮੁੱਖ ਮੰਤਰੀ Bhagwant Mann ਵੀ ਹੋਣਗੇ।
ਹੂੰ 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 ਹੂੰ
ਸੋ ਠੀਕ ਹੈ ਜੀ, ਉਹ ਪ੍ਰੋਗਰਾਮ ਜਲੰਧਰ 'ਚ ਹੋ ਗਿਆ ਜੀ, ਉਹਦਾ ਨੀਂਹ ਪੱਥਰ ਰੱਖ ਹੋ ਗਿਆ।
ਹੂੰ
ਹੁਣ ਲੰਘੇ ਕੱਲ ਮੀਟਿੰਗ ਸੀ ਜਲੰਧਰ ਨਗਰ ਨਿਗਮ ਦੀ, ਤੇ ਨਗਰ ਨਿਗਮ ਦੀ ਮੀਟਿੰਗ ਦੇ ਦੌਰਾਨ ਜਦੋਂ ਮਤੇ ਪੇਸ਼ ਕੀਤੇ ਜਾ ਰਹੇ ਸੀ, ਉਹਨਾਂ 'ਚ ਨੜਿਨਵੇਂ ਨੰਬਰ ਮਤਾ ਜਿਹੜਾ ਆਇਆ ਉਹ ਹੈ ਜੀ ਮਜ਼ੇਦਾਰ ਈਵੈਂਟ ਦਾ ਬਿੱਲ ਪੌਣੇ ਦੋ ਕਰੋੜ।
ਜੀ।
ਹੁਣ ਇਹ ਜੀ ਉਹ ਈਵੈਂਟ ਹੈ ਜਿਹਦੇ ਲਈ ਨੀਂਹ ਪੱਥਰ ਰੱਖਣ ਆਏ ਸੀ Arvind Kejriwal.
ਹੂੰ
ਨੀਂਹ ਪੱਥਰ ਦਾ ਸਮਾਗਮ ਦਾ ਬਿੱਲ ਪੌਣੇ ਦੋ ਕਰੋੜ,
ਹੂੰ
ਉਹਦੇ ਵਿੱਚ ਸੋਲਾਂ ਲੱਖ ਦੀ ਰੋਟੀ ਖਾ ਗਏ ਜੀ ਕਹਿੰਦੇ।
ਅੱਛਾ, ਵਾਹ।
ਉਹਦੇ ਵਿੱਚ ਜੀ ਲਾਈਵ ਕਰਨ ਦਾ ਬਿੱਲ ਜੀ ਦੋ ਲੱਖ ਤੋਂ ਉੱਪਰ ਹੈ ਜੀ।
ਹੂੰ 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 ਹੂੰ
ਹਾਂਜੀ, ਆਹ ਸਿੰਗਰ ਨੂੰ ਦਿੱਤਾ ਜੀ ਇੰਨੇ ਲੱਖ, ਮਤਲਬ ਹੁਣ ਪਤਾ ਨਹੀਂ ਸਿੰਗਰ ਆਮ ਤੌਰ ਤੇ ਤਾਂ ਤਿੰਨ ਚਾਰ ਲੱਖ ਲੈਂਦੇ ਨੇ, ਉਹ ਤੇ ਪਤਾ ਨਹੀਂ ਇਹਨਾਂ ਕੋਲੋਂ ਸੱਤ ਸੱਤ ਅੱਠ ਅੱਠ ਲੱਖ ਕਿਵੇਂ ਲਿਆ ਜੀ। ਹੁਣ ਪੰਜਾਹ ਪਰਸੈਂਟ ਤੇ ਖੇਡ ਰਹੇ ਨੇ ਕਿ ਕਿੰਨੇ ਪਰਸੈਂਟ ਤੇ ਸਰਕਾਰ ਖੇਡ ਰਹੀ ਹੈ ਜਾਂ ਕੌਣ ਖੇਡ ਰਿਹਾ, ਇਹ ਸਵਾਲ ਹੈ।
ਹੂੰ
ਸੋ ਕੁੱਲ ਮਿਲਾ ਕੇ ਉਹ ਪੌਣੇ ਦੋ ਕਰੋੜ ਦੇ ਬਿੱਲ ਨੂੰ ਲੈ ਕੇ ਨਗਰ ਨਿਗਮ 'ਚ ਹੰਗਾਮਾ ਹੋ ਗਿਆ ਇਹ ਵੀ ਇਹ ਤਾਂ ਲੋਕਾਂ ਦੇ ਪੈਸੇ ਤੇ ਠੱਗੀ ਹੈ ਜੀ, ਕਿਉਂਕਿ ਉੱਥੇ BJP ਦੇ ਵੀ ਐਮਸੀ ਹੈਗੇ ਨੇ ਤੇ ਉਹ ਹੁਣ ਅੱਜ ਕੱਲ੍ਹ ਪੂਰੀ ਉਸ ਰੋਲ ਦੇ ਵਿੱਚ ਨੇ ਕਿ ਹਾਂ ਆਪਾਂ ਸਾਰਿਆਂ ਤੇ ਹਮਲਾਵਰ ਕਰਨਾ, ਤੇ ਉਹ ਮੁੱਦਾ ਬੜਾ ਹੋ ਗਿਆ, ਉਹ ਮੀਡੀਆ 'ਚ ਆ ਗਿਆ ਤੇ ਅਜੇ ਇਹ ਮਾਮਲਾ ਵਿਵਾਦਾਂ 'ਚ ਹੈ।
ਜੀ। ਹੂੰ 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 ਹੂੰ
ਪਰ ਸਵਾਲ ਇਹ ਹੈ ਕਿ ਕੀ ਇਹ ਇੱਕੋ ਇਵੈਂਟ ਹੈ?
ਹੂੰ ਹੂੰ ਹੂੰ
ਆਪਾਂ ਜਦੋਂ ਇਹ ਆਟਾ ਦਾਲ ਘਰ ਘਰ ਪਹੁੰਚਾਉਣ ਦੀ ਗੱਲ ਕਰਦੇ ਸੀ, ਆਪਾਂ ਤਦ ਵੀ ਗੱਲ ਕੀਤੀ ਸੀ ਕਿ ਗੌਰ ਕਰੋ ਕਿ ਕਿਤੋਂ ਆਟਾ ਪਿਹਾਉਣ ਨੂੰ ਫਿਰਦੇ ਨੇ, ਕਿਤੋਂ ਵਡਾਉਣ ਨੂੰ ਫਿਰਦੇ ਨੇ।
ਜੀ ਜੀ ਹੂੰ ਹੂੰ
ਜਦੋਂ ਇਹਨਾਂ ਨੇ ਇੱਕ ਨਵੰਬਰ ਵਾਲਾ ਕੀਤਾ ਸੀਗਾ ਲੁਧਿਆਣਾ ਯੂਨੀਵਰਸਿਟੀ ਦੇ ਵਿੱਚ ਕਿ ਜੀ ਆਹ ਕੁਰਸੀਆਂ ਲਾਤੀਆਂ ਸਾਰਿਆਂ ਦੀਆਂ ਆਜੋ, ਉਸ ਸਮੇਂ ਵੀ ਉਹ ਕਰੋੜਾਂ 'ਚ ਗਿਆ ਸੀ ਬਿੱਲ।
ਹੂੰ ਹੂੰ ਹੂੰ
ਕੀ ਸੀ ਉੱਥੇ ਹਾਲ ਯੂਨੀਵਰਸਿਟੀ ਦਾ ਪ੍ਰਬੰਧ ਉਹਨਾਂ ਦੇ ਸਾਰੇ ਕੀਤੇ ਕਰਾਏ ਤੇ ਇਹੋ ਜਿਹਾ ਕੀ ਖਰਚਾ।
ਜੀ ਜੀ ਹੂੰ
ਫਿਰ ਕਦੇ ਜੀ ਸਾਈਕਲ ਰੈਲੀ, ਕਦੇ ਜੀ ਮਾਸਟਰ ਬੱਸਾਂ ਚੜਾਉਣ ਲਈ, ਫਿਰ ਜੀ ਟੈਂਟ ਵੀ ਦਿੱਲੀ ਤੋਂ ਆਉਣ ਲੱਗ ਗਏ, ਕੁਰਸੀਆਂ ਵੀ ਦਿੱਲੀ ਤੋਂ ਆਉਣ ਲੱਗ ਪਈਆਂ।
ਹੂੰ
ਸੋ ਇਹ ਕੁੱਲ ਮਿਲਾ ਕੇ ਹਰ ਪ੍ਰੋਗਰਾਮ ਦੇ ਵਿੱਚ ਇੰਜ ਲੱਗਣ ਲੱਗ ਪਏ ਜਿਵੇਂ ਕਿ ਈਵੈਂਟ ਕਰਦੇ ਨੇ, ਹਰ ਮਹੀਨੇ 'ਚ ਇੱਕ ਦੋ ਪ੍ਰੋਗਰਾਮ ਐਡਾ ਬੜਾ ਕਰੋ ਜਿਹਦੇ ਨਾਲ ਬਾਹਰਲੀਆਂ ਕੰਪਨੀਆਂ ਨੂੰ ਅਦਾਇਗੀ ਹੋਵੇ। ਹੁਣ ਤਾਜ਼ੀ ਜਿਹੜੀ ਸਥਿਤੀ ਹੈ ਉਹ ਸਾਢੇ ਤਿੰਨ ਸੌ ਸਾਲਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਪੁਰਬ ਨੂੰ ਲੈ ਕੇ ਸਮਾਗਮਾਂ ਦੀ ਰੂਪਰੇਖਾ ਨੂੰ ਲੈ ਕੇ ਹੈ।
ਹੂੰ ਹੂੰ
ਠੀਕ ਹੈ, ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਜੇਕਰ ਉਹਨਾਂ ਦੇ ਕਾਰਜਕਾਲ ਦੇ ਦੌਰਾਨ ਕੋਈ ਸ਼ਤਾਬਦੀ ਆਉਂਦੀ ਹੈ, ਕੋਈ ਵੱਡਾ ਧਾਰਮਿਕ ਦਿਹਾੜਾ ਆਉਂਦਾ ਹੈ, ਤਾਂ ਉਹਦੇ ਲਈ ਮਤਲਬ ਰੋਡ ਮੈਪ, ਉਹਦੇ ਲਈ ਸੜਕਾਂ ਦਾ ਪ੍ਰਬੰਧ, ਲੋਕਾਂ ਦੇ ਰਹਿਣ ਸਹਿਣ, ਬਾਥਰੂਮਾਂ ਦਾ ਪ੍ਰਬੰਧ ਹੈ ਨਾ, ਲਾਅ ਐਂਡ ਆਰਡਰ, ਸਿਹਤ ਦਾ ਪ੍ਰਬੰਧ ਹੈ ਨਾ, ਫਿਰ ਆਵਾਜਾਈ ਦੇ ਲਈ ਕੋਈ ਦਿੱਕਤ ਨਾ ਹੋਵੇ, ਉਹਦੇ ਪ੍ਰਬੰਧ ਸਰਕਾਰਾਂ ਨੇ ਕਰਨੇ ਹੁੰਦੇ ਆ, ਇਹ ਜ਼ਿੰਮੇਵਾਰੀ ਹੈ।
ਹੂੰ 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 ਹੂੰ
ਪਰ ਹੁਣ ਲੋਕ ਹੀ ਜਾਂਦੇ ਜੀ ਉੱਥੇ ਟੈਂਟ ਸਿਟੀ ਨਾਂ ਤੇ ਵੀ ਘਪਲਾ ਜੀ, ਜਦੋਂ ਕਿ ਅਜੇ ਸੰਗਤ ਆਉਣੀ ਹੈ, ਸੰਗਤ ਨੇ ਰਹਿਣਾ, ਪਰ ਇਹ ਪਹਿਲਾਂ ਹੀ ਵਿਵਾਦ ਕਿਉਂ ਉੱਠ ਰਹੇ ਨੇ ਤੁਹਾਡੇ?
ਹੂੰ ਜੀ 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 ਬਿਲਕੁਲ।
ਲੋਕ ਤਾਂ ਇਹ ਵੀ ਜਾਣਨਾ ਚਾਹੁੰਦੇ ਨੇ ਕਿ ਜਿਹੜਾ ਤੁਸੀਂ ਇੱਕ ਦਿਨ ਦਾ ਉੱਥੇ ਸੈਸ਼ਨ ਕਰਨਾ ਹੈ,
ਹੂੰ ਹੂੰ
ਉਹਦੇ ਲਈ ਤੁਸੀਂ ਜਿੰਨਾ ਤਾਮਝਾਮ ਕਰ ਰਹੇ ਹੋ, ਇਹੀ ਪੈਸਾ ਅਨੰਦਪੁਰ ਸਾਹਿਬ ਦੀ ਨਗਰੀ ਤੇ ਲੱਗ ਸਕਦਾ ਸੀ।
ਹੂੰ ਸਹੀ ਹੈ,
ਤੁਸੀਂ ਇਹਦੇ ਨਾਲ ਵੱਧ ਨਾਮ ਕਮਾ ਸਕਦੇ ਸੀ ਕਿ ਕੋਈ ਚੰਗਾ ਫੈਸਲਾ ਗੁਰੂ ਸਾਹਿਬ ਦੇ ਨਾਮ ਤੇ ਸਮੁੱਚੇ ਪੰਜਾਬ ਦੇ ਲਈ ਕਰਨਾ, ਪੰਜਾਬੀਆਂ ਦੇ ਲਈ ਕਰਨਾ, ਤਾਂ ਪੰਜਾਬ ਦੀ ਵਿਧਾਨ ਸਭਾ 'ਚ ਬੈਠ ਕੇ ਕਰਕੇ ਵੱਡੀ ਚਰਚਾ ਹੋ ਸਕਦੀ ਸੀ ਕਿ ਉਹਦੇ ਲਈ ਟੈਂਟ ਬਾਹਰੋਂ ਮੰਗਾ ਕੇ, ਕੁਰਸੀਆਂ ਮੇਜ਼ ਨਵੇਂ ਬਣਵਾ ਕੇ, ਉਹਦੀਆਂ ਗੈਲਰੀਆਂ ਬਣਾ ਕੇ, ਪੂਰੀ ਵਿਧਾਨ ਸਭਾ ਦੀ ਸ਼ਕਲ ਉੱਥੇ ਤਿਆਰ ਕਰਕੇ ਉਹ ਸਾਰਾ ਸਮਾਨ ਉਹ ਤੋਂ ਚਾਰ ਘੰਟੇ, ਛੇ ਘੰਟੇ, ਅੱਠ ਘੰਟੇ ਤੋਂ ਬਾਅਦ ਕੀ ਕਰਨਾ ਜੀ ਉਹਦਾ?
ਸਹੀ ਹੈ, ਹੂੰ ਹੂੰ ਸਹੀ ਹੈ।
ਕਿਹਦੇ ਘਰੇ ਪਹੁੰਚਾਉਣਾ? ਆ ਜਿਵੇਂ ਮਤਲਬ ਕਿ ਨਗਰ ਕੌਂਸਲ ਦੀ ਪ੍ਰਧਾਨ ਸੀ ਨਾਭੇ ਵਾਲੀ ਵੀ, ਉਹਦੇ ਘਰ ਵਾਲੇ ਦੇ ਘਰੋਂ ਥਾਵਾਂ ਤੋਂ ਟਿਕਾਣੇ ਤੋਂ ਟਰਾਲੀਆਂ ਮਿਲ ਗਈਆਂ, ਕੀ ਉਹਦੇ ਸਰਕਾਰੀ ਰਿਹਾਇਸ਼ ਤੋਂ ਟੋਆ ਪੱਟ ਕੇ ਉੱਥੇ ਟਰਾਲੀਆਂ ਦੀ ਬਿੱਡਾਂ ਮਿਲ ਗਈਆਂ, ਸਮਾਨ ਮਿਲ ਗਿਆ, ਫਿਰ ਐ ਕਿਤੇ ਦੱਬਣਾ, ਸਰਕਾਰੀ ਚੋਰ ਬਣਨਾ।
ਧਰਤੀ 'ਚ ਹੂੰ ਹੂੰ ਹੂੰ
ਸੋ ਇਹ ਸਵਾਲ ਖੜੇ ਨੇ ਕਿ ਉਹ ਇੰਨਾ ਪੈਸਾ ਚਾਰ ਘੰਟੇ ਛੇ ਘੰਟੇ ਲਈ ਬਰਬਾਦ ਕਿਉਂ ਕੀਤਾ ਜਾ ਰਿਹਾ?
ਜੀ
ਕੀ ਇਹ ਵੀ ਈਵੈਂਟ ਦਾ ਹੀ ਹਿੱਸਾ ਹੈ?
ਹੂੰ ਸਹੀ ਹੈ।
ਕਿਉਂਕਿ ਠੇਕਾ ਸਾਰਾ ਬਾਹਰਲੀਆਂ ਕੰਪਨੀਆਂ ਨੂੰ ਹੈ ਇਹਦਾ ਵੀ।
ਹੂੰ
ਇਸ ਲਈ ਇਹ ਮਜ਼ੇਦਾਰ ਈਵੈਂਟ ਦੇ ਨਾਂ ਤੇ ਜੇ ਦੋ ਕਰੋੜ ਦੇ ਬਿੱਲ ਨੇ, ਤਾਂ ਹਿਸਾਬ ਲਾਓ ਕਿ ਸ਼ਰਧਾ ਵਾਲੀ ਈਵੈਂਟ ਦੇ ਨਾਂ ਦੇ ਉੱਤੇ ਕਿੰਨੇ ਬਿੱਲ ਲੋਕਾਂ ਦੀ ਭਾਵਨਾ ਨਾਲ ਖੇਡ ਕੇ ਬਣਾ ਸਕਦੇ ਨੇ, ਇਹ ਤਾਂ ਸਵਾਲ ਖੜਾ।
ਹੂੰ ਜੀ ਸਹੀ ਹੈ। ਇਹ ਵੀ ਦੇਖੋ ਸੱਤਰ ਸਾਲਾਂ ਦੇ ਵਿੱਚ ਸ਼ਰਮਾ ਜੀ ਪਹਿਲੀ ਵਾਰੀ ਹੋਇਆ ਵੀ ਧਰਤੀ ਦੇ ਵਿੱਚ ਨੱਪੀਆਂ ਟਰਾਲੀਆਂ ਬਾਹਰ ਕੱਢੀਆਂ ਜਾ ਰਹੀਆਂ ਨੇ, ਸਮਾਨ ਕੱਢਿਆ ਜਾ ਰਿਹਾ। ਔਰ ਹਾਂਜੀ
ਹਾਂ, ਇਹ ਇਹ ਨਵਾਂ ਇਨਕਲਾਬ ਇਹਨਾਂ ਦੇ ਰਾਜ 'ਚ ਆਇਆ।
ਹੂੰ ਬਿਲਕੁਲ ਜੀ। ਅਗਲੀ ਗੱਲ ਕਰੀਏ ਬਿਜਲੀ ਕੁਨੈਕਸ਼ਨਾਂ ਦੀ, ਇਹਨਾਂ ਨੇ ਨੋ ਐਨਸੀ NOC ਜਿਹੜਾ ਲਿਆਂਦਾ ਉਹ ਲੋਕਾਂ ਨੂੰ ਸਹੂਲਤ ਹੈ ਜਾਂ ਫਿਰ ਮਾਫੀਏ ਨੂੰ ਜੀ?
ਪ੍ਰਵੀਨ ਜੀ, ਨਵੇਂ ਮੰਤਰੀ ਨੇ ਅੱਜ ਕੱਲ੍ਹ ਸੰਜੀਵ ਅਰੋੜਾ ਜੀ, ਉਹ ਬੰਦਾ ਕਾਰੋਬਾਰੀ ਹੈ
ਠੀਕ ਹੈ ਜੀ, ਬਿਲਕੁਲ ਸਹੀ ਹੈ।
ਤੇ ਉਸ ਨੂੰ ਟਾਸਕ ਹੀ ਇਹੀ ਦਿੱਤਾ ਕਿ ਤੂੰ ਪੈਸਾ ਕਿਵੇਂ ਇਕੱਠਾ ਕਰਕੇ ਲਿਆਉਣਾ, ਮਤਲਬ ਸਰਕਾਰ ਦੇ ਲਈ।
ਹੂੰ
ਮੈਂ ਕਿਸੇ ਗਲਤ ਮਨਸ਼ਾ ਨਾਲ ਨਹੀਂ ਗੱਲ ਕਰ ਰਿਹਾ, ਮੈਂ ਗੱਲ ਕਰ ਰਿਹਾ ਕਿ ਉਹਨੂੰ ਟਾਸਕ ਦਿੱਤਾ ਕਿ ਸਰਕਾਰੀ ਖਜ਼ਾਨੇ 'ਚ ਪੈਸਾ ਲੈ ਕੇ ਆਉਣਾ।
ਹੂੰ
ਪਰ ਕੀ ਸੱਚਮੁੱਚ ਅੱਜ ਇਸ ਮਨਸ਼ਾ ਨਾਲ ਕੰਮ ਹੁੰਦਾ ਕਿ ਮਨਸ਼ਾ ਕੋਈ ਹੋਰ ਪਾਲੀ ਜਾਂਦੀ ਹੈ?
ਜੀ ਜੀ।
ਮੈਂ ਨਹੀਂ ਕਹਿੰਦਾ ਕਿ ਸੰਜੀਵ ਅਰੋੜੇ ਨੂੰ ਆਪਣੇ ਲਈ ਕੋਈ ਲੋੜ ਹੋਊਗੀ, ਚਲੋ ਉਹ ਉਹ ਤਾਂ ਅਗਲਾ ਇੰਨਾ ਪੈਸੇ ਪੂਸੇ ਵਾਲਾ ਕਿ ਜੇ ਇੱਕ ਦੀ ਬਜਾਏ ਦੋ ਦੋ ਸੀਟਾਂ ਇੱਧਰ ਉੱਧਰ ਕਰਾ ਸਕਦਾ, ਖਰੀਦ ਸਕਦਾ ਰਾਜ ਸਭਾ ਤੋਂ ਲੈ ਕੇ ਵਿਧਾਨ ਸਭਾ ਤੱਕ ਦੀ, ਫਿਰ ਅਗਲਾ ਚਲੋ ਹੋ ਸਕਦਾ ਕਿ ਨਾ ਉਹਨੂੰ ਇਕੱਠਾ ਕਰਨ ਦੀ ਲੋੜ, ਪਰ ਇਕੱਠਾ ਕਰਕੇ ਦੇ ਕਿਹਨੂੰ ਰਿਹਾ, ਫਿਰ
ਹੂੰ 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 ਦੇ ਕਿਉਂ ਰਿਹਾ, ਸਹੀ ਗੱਲ। ਹੂੰ
ਕਿਹਦੇ ਲਈ ਕੰਮ ਕਰ ਰਿਹਾ?
ਹੂੰ
ਹੁਣ ਪਹਿਲੀ ਨਜ਼ਰੇ ਬਿਜਲੀ ਮੰਤਰੀ ਸਾਹਿਬ ਦਾ ਇਹ ਫੈਸਲਾ ਲੋਕ ਹਿੱਤੀ ਲੱਗਦਾ ਹੈ
ਹੂੰ ਹੂੰ
ਕਿ ਵੀ ਬਿਜਲੀ ਕਨੈਕਸ਼ਨ ਲੈਣਾ ਆਪਣੇ ਆਮ ਬੰਦੇ ਲਈ ਨਾ ਵੱਡੀ ਚੁਣੌਤੀ ਹੁੰਦਾ ਫਰੀ ਜਾਓ, ਪਹਿਲਾਂ ਸਰਪੰਚ ਤੋਂ ਲਿਖਾ ਕੇ ਲਿਆਓ ਜੀ, ਫਿਰ ਲੰਬੜਦਾਰ ਤੋਂ ਲਿਖਾ ਲਓ ਜੀ, ਆ ਜੀ ਹੁਣ ਆਹ ਰਿਪੋਰਟ ਬਣਾ ਕੇ ਲਿਆਓ ਜੀ, ਹੁਣ ਇੱਥੇ ਮੋਹਰਾਂ ਲੱਗਣੀਆਂ ਜੀ, ਇੱਥੇ ਜੇਈ ਦੀ ਰਿਪੋਰਟ ਚਾਹੀਦੀ ਹੈ ਜੀ, ਇੱਥੇ ਐਸਡੀਓ ਤੋਂ ਦਸਤਖਤ ਕਰਾਓ ਜੀ, ਹੈ ਨਾ, ਪਤਾ ਨਹੀਂ ਕੀ ਕੁਛ, ਫਿਰ ਉਹ ਲੋਡ ਦਾ ਸਰਟੀਫਿਕੇਟ ਲਿਆਓ ਜੀ, ਬਹੁਤ ਬਹੁਤ ਲੰਬੀ ਪ੍ਰਕਿਰਿਆ।
ਜੀ। ਹੂੰ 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 ਹੂੰ
ਔਰ ਇਸ ਲੰਬੀ ਪ੍ਰਕਿਰਿਆ 'ਚ ਅੱਜ ਇੱਕ ਨਹੀਂ ਬੈਠਾ ਸੀਟ ਤੇ, ਕੱਲ੍ਹ ਨੂੰ ਦੂਆ ਨਹੀਂ ਬੈਠਾ, ਉਹ ਰਿਪੋਰਟ ਉਹਦੇ ਕੋਲ ਪਈ ਹੈ, ਤੀ ਉਹਦੇ ਕੋਲ ਪਈ ਹੈ, ਫਿਰ ਮੱਥੇ ਟੇਕਣੇ ਪੈਂਦੇ ਨੇ ਕਈ ਖੜਿਆਂ ਤੇ, ਤਾਂ ਜਾ ਕੇ ਕਨੈਕਸ਼ਨ ਮਿਲਦਾ।
ਸਹੀ ਹੈ।
ਇੱਕ ਲੰਬੀ ਜਦੋਜਹਿਦ।
ਹੂੰ
ਹੁਣ ਇਹ ਸਾਰੀ ਪੀੜ ਚੋਂ ਲੰਘਣ ਵਾਲੇ ਲੋਕਾਂ ਨੂੰ ਇਹ ਖਬਰ ਪਹਿਲੀ ਨਜ਼ਰੇ ਐਂ ਲੱਗਦਾ ਕਿ ਸਾਡੇ ਲਈ ਸਰਕਾਰ ਨੇ ਬੱਲੇ ਬੱਲੇ ਕਰਤੀ ਕਿ ਕੋਈ ਐਨਓਸੀ ਦੀ ਲੋੜ ਨਹੀਂ, ਕੋਈ ਕਿਤੋਂ ਲਿਖਾ ਕੇ ਲਿਆਉਣ ਦੀ ਲੋੜ ਨਹੀਂ, ਤੁਸੀਂ ਸਿਰਫ ਆਪਣਾ ਸੈਲਫੀ ਐਫੀਡੇਵਿਟ ਦਿਓ ਕਿ ਇਹ ਥਾਂ ਮੇਰੀ ਆ, ਇਸ ਕੰਮ ਲਈ ਵਰਤੀ ਜਾਣੀ ਆ, ਉਸ ਤਰ੍ਹਾਂ ਤੁਹਾਨੂੰ ਕਨੈਕਸ਼ਨ ਮਿਲ ਜੂਗਾ।
ਹੂੰ ਹੂੰ ਹੂੰ
ਕੱਲ੍ਹ ਨੂੰ ਜਾਂਚ ਦੇ ਵਿੱਚ ਪੜਤਾਲ ਦੇ ਵਿੱਚ ਲੱਗਿਆ ਕਿ ਤੁਸੀਂ ਝੂਠ ਬੋਲਿਆ, ਗਲਤ ਹੋਇਆ, ਫਿਰ ਕਨੈਕਸ਼ਨ ਰੱਦ ਹੋ ਸਕਦਾ, ਨਹੀਂ ਕੋਈ ਦਿੱਕਤ ਨਹੀਂ।
ਜੀ।
ਤੋਂ ਪਹਿਲੀ ਨਜ਼ਰੇ ਲੋਕ ਸਹੂਲਤ ਲੱਗਦੀ ਹੈ। ਪਰ
ਹੂੰ
ਸਵਾਲ ਇਹ ਹੈ ਕਿ ਜੇ ਇੱਕ ਪ੍ਰਕਿਰਿਆ ਬਣੀ ਹੈ, ਐਮਸੀ, ਸਰਪੰਚ, ਜੇ ਉਹ, ਤਾਂ ਘੱਟੋ ਘੱਟ ਉਹਦੇ ਵਿੱਚ ਚੱਲ ਜੇ ਜ਼ਿਆਦੇ ਨਹੀਂ ਤਾਂ ਘੱਟ ਘੁਣ ਪੁੱਛਦਾ ਹੋਊਗਾ, ਜ਼ਿਆਦੇ ਨਹੀਂ ਪਿਸਦਾ ਹੋਊਗਾ, ਲੰਘਦਾ ਸਾਰਾ ਕੁਛ।
ਹੂੰ ਹੂੰ ਹਾਂਜੀ ਹਾਂਜੀ ਬਿਲਕੁਲ। ਹੂੰ ਹੂੰ
ਹੁਣ ਵੀ ਤਾਂ ਇੱਥੇ ਬਾਹਰੀਆਂ ਦੀਆਂ ਮਤਲਬ ਕਿ ਰਹਿਸ਼ਾਂ ਵੀ ਨੇ, ਬਾਹਰੀਆਂ ਨੂੰ ਸਾਰਾ ਕੁਝ ਮਿਲੇ ਵੀ ਨੇ, ਪਰ ਜੇ ਹੁਣ ਤੁਸੀਂ ਖੁੱਲ੍ਹਾ ਹੀ ਖੋਲਣ ਖੇਲਣ ਨੂੰ ਫਿਰਦੇ ਹੋ ਇਹ ਤਾਂ ਜਮਾਂ ਹੀ ਮੋਕਲਾ ਹੋ ਗਿਆ ਕੰਮ।
ਮੀਟਰ ਵੀ ਨੇ। ਹੂੰ ਹੂੰ ਸਹੀ ਹੈ।
ਹੁਣ ਪੰਜਾਬ ਦੇ ਵਿੱਚ ਬਾਦਲਾਂ ਦੀ ਸਰਕਾਰ, ਪੰਜਾਬ ਦੇ ਵਿੱਚ ਕਾਂਗਰਸੀਆਂ ਦੀ ਸਰਕਾਰ ਹੈ, ਪੰਜਾਬ ਦੇ ਵਿੱਚ ਹੁਣ ਮਾਨ ਸਰਕਾਰ।
ਹੂੰ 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 ਹੂੰ
ਜਿਹੜੀ ਵੀ ਸਰਕਾਰ ਆਈ ਉਹਨੇ ਆਉਂਦੇ ਐਲਾਨ ਕੀਤਾ ਵੀ ਜਿੰਨੀਆਂ ਕਲੋਨੀਆਂ ਹੁਣ ਤੱਕ ਬਣ ਲਈਆਂ, ਇਹ ਤੋਂ ਬਾਅਦ ਕੋਈ ਨਹੀਂ ਨਵੀਂ ਬਣਨ ਦਿਆਂਗੇ ਗੈਰ ਕਾਨੂੰਨੀ ਕਲੋਨੀ।
ਹੂੰ
ਬਸ ਆਖਰੀ ਵਾਰ ਅਸੀਂ ਇਹਨੂੰ ਪਾਸ ਕਰਨ ਲੱਗੇ ਹਾਂ, ਬਹੁਤ ਦਬਾਅ ਸੀ ਸਾਡੇ ਤੇ। ਸਾਰਿਆਂ ਨੂੰ ਪਤਾ ਹੈ ਕਿ ਜਿਹਦੀ ਸਰਕਾਰ ਹੁੰਦੀ ਹੈ ਉਹਨਾਂ ਦੇ ਨਾਲ ਦੇ ਕਰਿੰਦੇ ਮੂਹਰੇ ਹੋ ਜਾਂਦੇ ਨੇ।
ਹੂੰ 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 ਹੂੰ
ਮਾਫੀਆ ਇੱਕੋ ਹੈ, ਇੱਕ ਸ਼ਹਿਰ ਕਸਬੇ ਦੇ ਵਿੱਚ ਗਿਣੇ ਚੁਣੇ ਇਸ ਵੱਡੇ ਕਿਸਮ ਦੇ, ਮਤਲਬ ਵੈਸੇ ਤਾਂ ਅੱਜ ਕੱਲ੍ਹ ਪ੍ਰਾਪਰਟੀ ਡੀਲਰ ਬਹੁਤ ਨੇ, ਜਿਵੇਂ ਕਿਸੇ ਸਮੇਂ ਸਿੰਗਰਾਂ ਲਈ ਮਸ਼ਹੂਰ ਸੀ ਨਾ ਕਿ ਇੱਟ ਪੁੱਟੇ ਤੇ ਸਿੰਗਰ ਕਹਿੰਦੇ ਜੀ ਨਹੀਂ ਇੱਟਾਂ ਦੇ ਉੱਪਰ ਅੱਧੀ ਅੱਧੀ ਕਰਕੇ ਬੈਠੇ ਨੇ ਜੀ ਸਿੰਗਰ, ਉਹ ਹਰ ਪ੍ਰਾਪਰਟੀ ਡੀਲਰਾਂ ਦਾ
ਹੂੰ ਜੀ ਹੈਗਾ ਹੈਗਾ ਬਿਲਕੁਲ।
ਉਵੇਂ ਹੀ ਪ੍ਰਾਪਰਟੀ ਡੀਲਰ ਨੇ। ਹੁਣ ਹਰ ਸ਼ਹਿਰ ਕਸਬੇ ਦੇ ਵਿੱਚ ਇੱਕ ਘਰ, ਕਿਸੇ ਨੂੰ ਤੁਸੀਂ ਪੁੱਛ ਲਓ ਕਿ ਅਸੀਂ ਜ਼ਮੀਨ ਖਰੀਦਣੀ ਆ, ਉਹ ਕਹਿੰਦਾ ਬਾਈ ਮੈਂ ਹੀ ਪ੍ਰਾਪਰਟੀ ਡੀਲਰ ਆ, ਮੈਂ ਦਵਾ ਦਿੰਦਾ।
ਹੂੰ
ਤੋ ਇਸ ਲਈ ਪਰ ਫਿਰ ਵੀ ਹਰੇਕ ਇਲਾਕੇ 'ਚ ਪੰਜ ਦਸ ਅੱਠ ਦਸ ਅਜਿਹੇ ਧਨਾੜ ਹੁੰਦੇ ਨੇ ਜਿਨ੍ਹਾਂ ਦਾ ਮਿਲ ਕੇ ਇੱਕ ਗਰੋਹ ਹੁੰਦਾ
ਹੂੰ ਸਹੀ ਹੈ।
ਤੇ ਉਹ ਬੜਾ ਕਾਰੋਬਾਰ ਕਰਦੇ ਨੇ, ਤੇ ਉਹਨਾਂ 'ਚ ਹਰ ਪਾਰਟੀ ਨਾਲ ਤਾਲਮੇਲ ਰੱਖਣ ਵਾਲਾ ਬੰਦਾ ਹੁੰਦਾ। ਜਿਹਦੀ ਸਰਕਾਰ ਆ ਗਈ, ਜਿਹਦਾ ਐਮਐਲਏ ਆ ਗਿਆ, ਉਹਦੇ ਵਾਲੇ ਬੰਦੇ ਨੂੰ ਮੂਹਰੇ ਕਰਕੇ ਉਹ ਕੰਮ ਕਰਦੇ ਨੇ ਤੇ ਕਲੋਨੀਆਂ ਕੱਟਦੇ ਨੇ ਗੈਰ ਕਾਨੂੰਨੀ, ਤੇ ਬਾਅਦ ਚੋਂ ਸਰਕਾਰਾਂ ਨੂੰ ਮਾਨਤਾ ਦੇ ਦਿੰਦੀਆਂ ਨੇ।
ਹੂੰ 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 ਸਹੀ ਹੈ ਸਹੀ ਹੈ। ਹੂੰ
ਹੁਣ ਇਹ ਸਰਕਾਰ ਦੇ ਸਮੇਂ ਵੀ ਮਾਨਤਾਵਾਂ ਮਿਲੀਆਂ, ਕਲੋਨੀਆਂ ਅਜੇ ਵੀ ਉਸਰੋਂ ਨਹੀਂ ਹਟ ਰਹੀਆਂ।
ਹੂੰ ਜੀ ਹੂੰ
ਤੇ ਹੁਣ ਤੁਸੀਂ ਜਮਾਂ ਹੀ ਆਸਾਨ ਤਾਂ ਨਹੀਂ ਕਰ ਰਹੇ ਰਾਹ ਕਿ ਲਓ ਵੀ ਲੈਂਡ ਮਾਫੀਆ ਵਾਲਿਓ ਸਾਡੇ ਲਈ ਹੋਰ ਮੱਥਾ ਟੇਕ ਜਿਓ, ਤੁਹਾਡੇ ਲਈ ਕੋਈ ਦਿੱਕਤ ਹੀ ਨਹੀਂ, ਸਭ ਤੋਂ ਪਹਿਲਾਂ ਬਿਜਲੀ ਕਨੈਕਸ਼ਨ ਮਿਲਿਆ ਕਰੂਗਾ ਤੁਹਾਨੂੰ, ਚੱਕੋ ਤੇ ਲੱਗੂਗਾ ਐ ਕਿ ਕਲੋਨੀ 'ਚ ਜਿਹਨੇ ਪਲਾਟ ਲਏ ਨੇ ਉਹਦੇ ਲਈ ਸਹੂਲਤ ਹੈ, ਤੁਸੀਂ ਰਾਹ ਮੋਕਲਾ ਮਾਫੀਆ ਲਈ ਕਰਨਾ।
ਹੂੰ ਹੂੰ ਸਹੀ ਹੈ। ਹੂੰ
ਕੀ ਇਹ ਇਕੱਲਾ ਲੈਂਡ ਮਾਫੀਆ ਲਈ ਉਹ ਹੈ ਐਨਓਸੀ ਦਾ ਮਾਮਲਾ, ਜਾਂ BJP ਜਿਹੜੇ ਟਰੈਕ ਤੇ ਪੰਜਾਬ 'ਚ ਦਾਖਲ ਹੋਣਾ ਚਾਹ ਰਹੀ ਹੈ ਉਸ ਟਰੈਕ ਨੂੰ ਵੀ ਸਾਫ਼ ਕੀਤਾ ਜਾ ਰਿਹਾ ਕਿ ਆਉਣ ਦੋ ਬਾਹਰੀਆਂ ਨੂੰ, ਆਓ ਇਕੱਲਾ ਐਫੀਡੇਵਿਟ ਦਓ ਤੇ ਕਨੈਕਸ਼ਨ ਲਓ।
ਹੂੰ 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 ਸਹੀ ਸਹੀ। ਹੂੰ
ਇਹ ਇਹ ਦੋ ਪਹਿਲੂ ਗੌਰ ਕਰਨ ਵਾਲੇ ਨੇ ਕਿ ਜਿਹੜੀ ਵੋਟ ਖਰੀਦਣੀ ਆਸਾਨ ਹੈ, ਜਿਹੜੀ ਵੋਟ ਪੂਰੇ ਇੱਕ ਲੰਬੜਦਾਰ ਦੇ ਕਹੇ ਤੇ ਪੈਣੀ ਹੈ, ਹੈ ਨਾ, ਜਿਹੜੀ ਵੋਟ ਨੇ ਸਵਾਲ ਨਹੀਂ ਕਰਨਾ ਕਿ ਸਾਡੇ ਗਲੀਆਂ ਨਾਲੀਆਂ ਬਣਾਈਆਂ ਕਿ ਨਹੀਂ ਬਣਾਈਆਂ, ਸਾਡੇ ਬੱਚਿਆਂ ਨੂੰ ਰੁਜ਼ਗਾਰ ਦਿੱਤਾ ਕਿ ਨਹੀਂ ਦਿੱਤਾ, ਜਿਹੜਾ ਸਾੜੀ ਸੂਟ ਪੈਸਾ ਰਾਸ਼ਨ ਥੈਲੇ ਦੀ ਵਿਕਣੀ ਹੈ,
ਜੀ ਸਹੀ ਹੈ। ਹੂੰ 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 ਬਿਲਕੁਲ ਬਿਲਕੁਲ। ਹੂੰ ਹੂੰ ਹੂੰ
ਉਸ ਵੋਟ ਨੂੰ ਕਨੈਕਸ਼ਨ ਦੇ ਕੇ ਤੁਸੀਂ ਪੱਕਾ ਤਾਂ ਨਹੀਂ ਕਰ ਕਿ ਕਨੈਕਸ਼ਨ ਵੀ ਚੱਕ ਤੇ ਮੁਫਤ ਵੀ ਹੈ, ਕਿ ਤਿੰਨ ਸੌ ਯੂਨਿਟ ਵੀ ਮਾਫ ਨੇ ਤੇ ਬਿਜਲੀ ਕਨੈਕਸ਼ਨ ਵੀ ਤੈਨੂੰ ਪਹਿਲਾਂ, ਕੋਈ ਐਨਓਸੀ ਦੀ ਲੋੜ ਨਹੀਂ।
ਸਹੀ ਸਹੀ ਸਹੀ। ਹੂੰ ਹੂੰ ਬਿਲਕੁਲ।
ਕੀ ਇਹ ਉਹ ਵੋਟ ਬੈਂਕ ਆਪਣੇ ਲਈ ਪੱਕਾ ਕਰਨਾ ਕਿ ਜਿਹੜੇ ਗਾਹਾਂ ਨੂੰ ਆਉਣ ਨੂੰ ਫਿਰਦੇ ਨੇ ਉਹਨਾਂ ਲਈ ਪੱਕਾ ਕਰਨਾ, ਇਹ ਤਾਂ ਰੱਬ ਜਾਣੇ।
ਹੂੰ
ਪਰ ਇਹ ਜਿਹੜਾ ਪਹਿਲੀ ਨਜ਼ਰੇ ਦਿਖਦਾ ਹੈ, ਕਿਉਂਕਿ ਮੈਂ ਪਹਿਲਾਂ ਵੀ ਸ਼ਾਇਦ ਕਦੇ ਕਿਹਾ ਸਿਆਸਤ 'ਚ ਜੋ ਦਿਖਦਾ ਉਹ ਹੁੰਦਾ ਨਹੀਂ, ਜੋ ਹੁੰਦਾ ਉਹ ਦਿਖਦਾ ਨਹੀਂ।
ਹੂੰ ਸਹੀ ਸਹੀ। ਹੂੰ ਬਿਲਕੁਲ ਜੀ। ਤੇ ਅਗਲੀ ਗੱਲ ਕਰੀਏ ਸ਼ਰਮਾ ਜੀ ਆਪਾਂ ਮੰਤਰੀ ਸੌਂਦ ਦੀ, ਕਹਿੰਦੇ ਇਹਨੂੰ ਜਥੇਦਾਰ ਸਾਹਿਬ ਨੇ ਤਲਬ ਕੀਤਾ ਜੀ।
ਬਿਲਕੁਲ ਜੀ, ਮੰਤਰੀ ਤਰਨਪ੍ਰੀਤ ਸਿੰਘ ਹੋਰੀ ਸੌਂਦ,
ਹੂੰ ਹੂੰ
ਇਹ ਅੱਜ ਕੱਲ੍ਹ ਪੰਜਾਬ ਦੇ ਸੱਭਿਆਚਾਰਕ ਟੂਰਿਸਟ ਇਹਨਾਂ ਮਾਮਲਿਆਂ ਦੇ ਮੰਤਰੀ ਨੇ ਤੇ ਪੰਜਾਬ ਸਰਕਾਰ ਵੀ ਸਾਢੇ ਤਿੰਨ ਸੌ ਸਾਲਾ ਸ਼੍ਰੀ ਗੁਰੂ ਤੇਗ ਬਹਾਦਰ ਸ਼ਹੀਦੀ ਪੁਰਬ ਮਨਾਉਣ ਦੇ ਲਈ ਪੱਬਾਂ ਭਾਰ ਹੈ ਤੇ ਉਹ ਵੀ ਆਪਣੇ ਵੱਲੋਂ ਸਾਰੇ ਸਮਾਗਮ ਉਲੀਕ ਰਹੀ ਹੈ।
ਜੀ। ਹੂੰ
ਕੀਰਤਨ ਦਰਬਾਰ ਵੀ, ਨਗਰ ਕੀਰਤਨ ਵੀ, ਕੱਲ੍ਹ ਵੀ ਸ਼੍ਰੀਨਗਰ ਦੇ ਵਿੱਚ ਸੀਗੇ, ਹੈ ਨਾ, ਉਹ ਉੱਥੋਂ ਮਤਲਬ ਕਿ ਬਕਾਇਦਾ ਤੌਰ ਤੇ ਨਗਰ ਕੀਰਤਨ ਦਾ ਆਗਾਜ਼ ਕੀਤਾ।
ਹੂੰ
ਕੇਜਰੀਵਾਲ ਵੀ ਗਏ ਸੀ, Bhagwant Mann ਵੀ ਗਏ ਸੀ, ਹੋਰ ਇਹਨਾਂ ਦੇ ਲੀਡਰ ਵੀ ਸੀਗੇ।
ਹੂੰ
ਸੋ ਇੱਧਰ ਤਰਨਪ੍ਰੀਤ ਸੋਂਦ ਹੋਰਾਂ ਦੀ ਅਗਵਾਈ ਹੇਠ ਕਹਿੰਦੇ ਜੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਵੀ ਭਾਈ ਜੈਤਾ ਜੀ ਦੀ ਯਾਦਗਾਰ ਦੇ ਵਿੱਚ ਪ੍ਰਦਰਸ਼ਨੀਆਂ ਲੱਗੀਆਂ ਨੇ ਤੇ ਉਹਨਾਂ ਪ੍ਰਦਰਸ਼ਨੀਆਂ ਦੇ ਦਰਮਿਆਨ ਇੱਕ ਚੀਜ਼ ਉੱਭਰ ਕੇ ਆਈ ਸਾਹਮਣੇ, ਇੱਕ ਪਹਿਲੂ ਉੱਭਰ ਕੇ ਆਇਆ ਕਿ ਗੁਰੂ ਸਾਹਿਬਾਨ ਦਸਮ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਜਦੋਂ ਅੰਮ੍ਰਿਤਪਾਨ ਕਰਾਉਂਦੇ ਨੇ ਪੰਜ ਸਿੰਘ ਸਾਹਿਬਾਨਾਂ ਨੂੰ, ਤਾਂ ਉਹ ਅੰਮ੍ਰਿਤ ਛਕਾਉਂਦਿਆਂ ਹੋਏ ਜਿਹੜੀ ਉਹਨਾਂ ਦੀ ਉੱਥੇ ਪ੍ਰਦਰਸ਼ਨੀ ਦੇ ਵਿੱਚ ਦਿੱਖ ਪ੍ਰਗਟਾਈ ਗਈ, ਉਹਦੇ ਵਿੱਚ ਉਹਨਾਂ ਦੇ ਪੈਰੀਂ ਜੋੜੇ ਪਾਏ ਦਿਖਾਏ ਗਏ, ਮਤਲਬ ਜੁੱਤੀ ਪਾਈ ਵੀ ਆ ਉਹਨਾਂ ਨੇ ਉਸ ਸਮੇਂ।
ਹੂੰ ਜੀ ਜੀ ਜੀ।
ਇਸ ਨੂੰ ਲੈ ਕੇ ਸ਼ਿਕਾਇਤ ਪਹੁੰਚੀ ਤੇ ਸ਼ਿਕਾਇਤ ਦੇ ਆਧਾਰ ਤੇ ਹੁਣ ਸੱਭਿਆਚਾਰਕ ਮਾਮਲਿਆਂ ਦੇ ਡਾਇਰੈਕਟਰ ਨੂੰ ਵੀ, ਮੰਤਰੀ ਸੌਂਦ ਨੂੰ ਵੀ, ਹੈ ਨਾ, ਤੇ ਮਤਲਬ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਤਲਬ ਕੀਤਾ ਕਿ ਆਜੋ ਮੰਤਰੀ ਜੀ, ਤੁਸੀਂ ਖੁਦ ਪੇਸ਼ ਹੋ ਕੇ ਇੱਕ ਹਫ਼ਤੇ ਦੇ ਅੰਦਰ ਅੰਦਰ ਇਹਦਾ ਜਵਾਬ ਦਿਓ।
ਹੂੰ ਹੂੰ
ਇਹੀ ਨਹੀਂ, ਹਾਂ, ਜਥੇਦਾਰ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਪੰਜਾਬ ਸਰਕਾਰ ਨੂੰ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਸੰਬੰਧੀ ਜਿਹੜੀਆਂ ਮਸ਼ਹੂਰੀਆਂ ਕੀਤੀਆਂ ਜਾ ਰਹੀਆਂ, ਉਹਦੇ ਵਿੱਚ ਕਹਿੰਦੇ ਅਧੂਰੀ ਤੇ ਗਲਤ ਜਾਣਕਾਰੀ ਵੀ ਹੈ।
ਹਾਂਜੀ ਹਾਂਜੀ। ਹੂੰ
ਇਸ ਨੂੰ ਲੈ ਕੇ ਵੀ ਤਾੜਨਾ ਕੀਤੀ ਹੈ ਕਿ ਕੋਈ ਸਮੇਂ ਦੀ, ਤਰੀਕ ਦੀ, ਦਸਤਾਵੇਜ਼ ਦੀ ਕਿਤੇ ਪੜਚੋਲ ਕਰਾ ਲਓ, ਨਹੀਂ ਪਤਾ ਇਤਿਹਾਸ ਤੋਂ ਜਾਣੂ ਤਾਂ ਕਿਸੇ ਇਤਿਹਾਸਕਾਰ ਤੋਂ, ਸਿੱਖ ਵਿਦਵਾਨ ਤੋਂ ਜਾਣਕਾਰੀ ਲੈ ਲਓ, ਹਰਜ ਕੀ ਹੈ, ਤੁਹਾਡੀ ਫੀਤੀ ਉਤਰਦੀ ਹੈ।
ਹੂੰ ਹੂੰ ਹੂੰ
ਸੋ ਅਧੂਰੀ ਜਾਣਕਾਰੀ ਤੇ ਗਲਤ ਜਾਣਕਾਰੀ ਤੇ ਖਤਰਨਾਕ ਹੁੰਦੀ ਹੈ।
ਕਿਉਂ? ਬਿਲਕੁਲ। ਹੂੰ ਸਹੀ ਹੈ।
ਤੇ ਪਰ ਪਰਵਾਹ ਹੀ ਨਹੀਂ ਜੀ ਸਰਕਾਰ ਨੂੰ ਤਾਂ। ਮੈਨੂੰ ਤਾਂ ਇੱਥੇ ਵੀ ਇਹ ਲੱਗਦਾ ਕਿ ਮੈਂ ਤਾਂ ਹੀ ਕਿਹਾ ਕਿ ਧਰਮ ਦੇ ਆੜ ਤਾਂ ਇਮੋਸ਼ਨਲ ਲੋਕਾਂ ਨੂੰ ਰੋਜ਼ ਲੱਗੂਗਾ ਕਿ ਲੈ ਵੀ ਰੋਜ਼ ਪੱਚੀ ਅਖਬਾਰਾਂ 'ਚ ਗੁਰੂ ਸਾਹਿਬ ਦੀ ਫੋਟੋ ਲਾ ਕੇ, ਗੁਰੂ ਸਾਹਿਬ ਦੀ ਫੋਟੋ ਤਾਂ ਤੁਹਾਡੀ ਲਾਉਣਾ ਮਜਬੂਰੀ ਹੈ, ਤੁਸੀਂ ਤਾਂ ਆਪਣੀਆਂ ਫੋਟੋਆਂ ਦਿਖਾਉਣੀਆਂ ਨਾਲ,
ਹੂੰ ਸਹੀ ਗੱਲ, ਬਿਲਕੁਲ ਬਿਲਕੁਲ। ਉਹ ਤਾਂ ਛੱਡ ਨਹੀਂ ਸਕਦੇ ਤੁਸੀਂ ਉਹਨਾਂ ਨੂੰ।
ਤੁਸੀਂ ਤਾਂ ਪ੍ਰਚਾਰ ਆਪਣਾ ਕਰ ਰਹੇ ਹੋ ਕਿ ਹਾਂ ਅਸੀਂ ਉਹ ਅਸਲੀ ਧਰਮ ਬਣ ਗਏ ਹੁਣ।
ਹੂੰ ਹੂੰ ਸਹੀ ਗੱਲ।
ਮਤਲਬ ਇਸ ਤਰੀਕਾ ਕਾਰ ਦਾ ਜਿਹੜਾ ਇਹ ਪੈਸੇ ਦੀ ਬਰਬਾਦੀ ਹੈ, ਇਹ ਕਿਹਦੀ ਹੈ?
ਹੂੰ ਹੂੰ
ਤੁਸੀਂ ਕਾਜ ਇੰਨਾ ਚੰਗਾ ਕਰ ਜੋ ਕਿ ਲੋਕ ਕੱਲਾ ਕੱਲਾ ਪੰਜਾਬ ਦਾ ਵਿਅਕਤੀ ਤੁਹਾਡਾ ਇਸ਼ਤਿਹਾਰ ਬਣ ਜਾਵੇ,
ਸਹੀ ਗੱਲ, ਬਿਲਕੁਲ।
ਕੱਲਾ ਕੱਲਾ ਵੋਟਰ ਪੰਜਾਬ ਦਾ ਤੁਹਾਡਾ ਆਪਣੇ ਆਪ 'ਚ ਆਵਾਜ਼ ਬਣ ਜਾਵੇ ਕਿ ਬਈ ਸਰਕਾਰ ਨੇ ਕੰਮ ਕੀਤਾ।
ਹੂੰ
ਪਿੰਡਾਂ ਦੀਆਂ ਸੱਥਾਂ 'ਚ ਜਿਹੀ ਜੀ ਚਰਚਾ ਹੁੰਦੀ ਹੈ, ਉਹ ਸੱਚ ਦੀ ਚਰਚਾ ਹੁੰਦੀ ਹੈ।
ਜੀ।
ਕਰ ਦੋ ਇਹ ਜਿਹੇ ਕਾਜ ਕਿ ਸੱਥਾਂ 'ਚ ਤੁਹਾਡੀ ਚੰਗੀ ਚਰਚਾ ਹੋਣ ਲੱਗ ਜਾਵੇ।
ਹੋਣ ਲੱਗ ਪਵੇ, ਸਹੀ ਗੱਲ।
ਪਰ ਇਸ਼ਤਿਹਾਰਾਂ ਨਾਲ, ਬੋਰਡਾਂ ਨਾਲ ਪੰਜਾਬ ਦੇ ਕਿਸੇ ਸੜਕ ਤੇ ਨਿਕਲ ਕੇ ਦੇਖੋ, ਜੇ Bhagwant Mann ਤੇ ਕੇਜਰੀਵਾਲ ਤੁਹਾਨੂੰ ਕਿਸੇ ਖੰਭੇ ਤੇ ਟੰਗਿਆ ਨਾ ਮਿਲੇ ਤਾਂ ਮੇਰਾ ਨਾਮ ਬਦਲ।
ਹੂੰ
ਹਰ ਖੰਭੇ ਤੇ ਟੰਗੇ ਨੇ।
ਜੀ।
ਮਤਲਬ ਅਜਿਹਾ ਕੀ ਕਰਤਾ ਕਿ ਜਿਹੜਾ ਲੋਕਾਂ ਨੂੰ ਪਤਾ ਨਹੀਂ ਲੱਗ ਰਿਹਾ ਤੁਹਾਡੇ ਟੰਗੇ ਤੋਂ ਬਿਨਾਂ, ਤੁਹਾਡੇ ਦੱਸੇ ਤੋਂ ਬਿਨਾਂ।
ਹੂੰ ਹੂੰ
ਸੋ ਇਸ ਦੇ ਉੱਤੇ ਸਵਾਲ ਖੜਾ, ਇੱਕ ਪਾਸੇ ਤੁਸੀਂ ਸਿਧਾਂਤਾਂ ਦੀ ਅਣਦੇਖੀ ਕਰ ਰਹੇ ਹੋ, ਮਰਿਆਦਾ ਦੀ ਉਲੰਘਣਾ ਕਰ ਰਹੇ ਹੋ, ਦੂਏ ਪਾਸੇ ਪੈਸੇ ਦੀ ਬਰਬਾਦੀ ਕਰ ਰਹੇ ਹੋ ਤੇ ਦਿਖਾਉਣਾ ਆਪਣੇ ਆਪ ਨੂੰ ਧਾਰਮਿਕ ਚਾਹੁੰਦੇ ਹੋ।
ਜੀ ਜੀ। ਹੂੰ।
ਜਥੇਦਾਰ ਸਾਹਿਬ ਨੇ, ਮੰਤਰੀ ਸਾਹਿਬ ਨੇ ਡਾਇਰੈਕਟਰ ਨੂੰ ਤਲਬ ਕਰ ਲਿਆ ਕਿ ਆ ਜਾ ਭਾਈ। ਇਹ ਤੋਂ ਪਹਿਲਾਂ ਵੀ ਇੱਕ ਵਾਰ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਵੀ ਤਲਬ ਹੋਏ ਸੀ, ਪਰ ਉਹਨੇ ਬੜੀ ਨਿਮਰਤਾ ਨਾਲ ਆਪਣੀ ਗਲਤੀ ਕਬੂਲੀ ਤੇ ਗਏ, ਹੈਨਾ।
ਠੀਕ ਹੈ। ਹਾਂਜੀ ਹਾਂਜੀ, ਉਹ ਵੀ। ਹੂੰ।
ਤੇ ਜਦੋਂ ਅਜੇ ਸਰਕਾਰ ਚ ਨਹੀਂ ਤਾਂ ਇੱਕ ਵਾਰ ਝਾੜੂ ਲਾਤਾ ਸੀ ਇਹਨਾਂ ਨੇ ਇਸ ਸਿਆਰ ਦੇ ਵਿੱਚ ਦਰਬਾਰ ਸਾਹਿਬ ਦੀ ਫੋਟੋ ਦੇ ਨਾਲ।
ਹੂੰ
ਮਤਲਬ ਬਾਰ-ਬਾਰ ਗਲਤੀਆਂ ਨਹੀਂ ਤਾਂ ਦੁੱਧ ਦਾ ਫੂਕਿਆ ਫਿਰ ਲੱਸੀ ਨੂੰ ਫੂਕਾ ਮਾਰ ਕੇ ਪੀਂਦਾ, ਉਹ ਤੋਂ ਬਾਅਦ ਸੁਚੇਤ ਹੋ ਜਾਂਦਾ ਬੰਦਾ।
ਹੂੰ
ਪਰ ਤੁਸੀਂ ਉਹ ਤੋਂ ਬਾਅਦ, ਮੈਂ ਨਹੀਂ ਕਹਿੰਦਾ ਕਿ ਮੰਤਰੀ ਨੇ ਉੱਥੇ ਦੇਖਿਆ ਹੋਣਾ ਕਿ ਹਾਂ ਫੋਟੋ ਕਿਹੜੀ ਲੱਗ ਰਹੀ ਕਿਹੜੀ ਨਹੀਂ, ਪਤਾ ਵੀ ਉਹਨਾਂ ਥੱਲੇ ਵਾਲੇ ਅਧਿਕਾਰੀ ਨੇ ਕੀਤਾ ਹੋਣਾ, ਪਰ ਜਦੋਂ ਤੁਹਾਨੂੰ ਪਤਾ ਤੁਸੀਂ ਉਹਦੇ ਮੁਖੀ ਹੋ ਤਾਂ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਉਹਦੇ ਪ੍ਰਕਿਰਿਆ ਚੋਂ ਨਿਕਲੇ ਕੇ ਜਾਵੇ ਸਾਰਾ ਕੁਝ।
ਹੂੰ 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 ਹੂੰ। ਸਹੀ ਸਹੀ।
ਜੇ ਨਹੀਂ ਆਪਣੀ ਜ਼ਿੰਮੇਵਾਰੀ ਕਬੂਲੋ, ਹੁਣ ਜਾਣਾ ਪਊਗਾ ਜੀ, ਹਫ਼ਤੇ ਦੇ ਅੰਦਰ ਅੰਦਰ ਤਲਬ ਹੋਣ ਲਈ ਕਹਿ ਦਿੱਤਾ।
ਹੂੰ। ਜੀ ਜੀ। ਤੇ ਅਗਲੀ ਗੱਲ ਕਰੀਏ ਰਾਹੁਲ ਗਾਂਧੀ ਦੀ, ਕਹਿੰਦੇ ਦੋ ਸੌ ਬਹੱਤਰ ਸਾਬਕਾ ਅਧਿਕਾਰੀ ਨੇ ਜਿਨ੍ਹਾਂ ਨੇ ਸ਼ਰਮਾ ਜੀ ਰਾਹੁਲ ਗਾਂਧੀ ਦੇ ਖਿਲਾਫ ਚਿੱਠੀ ਲਿਖੀ ਹੈ ਜੀ।
ਬਿਲਕੁਲ ਜੀ, ਭਾਰਤ ਦੇ ਸਾਬਕਾ ਜੱਜ, ਭਾਰਤ ਦੇ ਸਾਬਕਾ ਵੱਡੇ ਬਿਊਰੋਕਰੇਟ ਜਿਨ੍ਹਾਂ ਦੇ ਵਿੱਚ ਸਾਬਕਾ ਰਾਜਦੂਤ ਵੀ ਸ਼ਾਮਲ ਨੇ, ਕਈ ਵੱਡੇ ਰਿਟਾਇਰਡ ਫੌਜੀ ਅਧਿਕਾਰੀ, ਇਹਨਾਂ ਦੀ ਗਿਣਤੀ ਕਰੀਬ ਦੋ ਸੌ ਬਹੱਤਰ ਬਣਦੀ ਹੈ।
ਹੂੰ ਹੂੰ। ਹਾਂਜੀ ਹਾਂਜੀ। ਹੂੰ ਹੂੰ। ਜੀ।
ਇਹਨਾਂ ਨੇ ਮਿਲ ਕੇ ਰਾਹੁਲ ਗਾਂਧੀ ਤੇ Congress ਦੇ ਨਾਮ ਤੇ ਚਿੱਠੀ ਲਿਖੀ ਹੈ ਤੇ ਰਾਹੁਲ ਗਾਂਧੀ ਨੂੰ ਇੱਕ ਤਰ੍ਹਾਂ ਨਾਲ ਘੇਰਦਿਆਂ ਇਹਨਾਂ ਨੇ ਸਵਾਲ ਕੀਤਾ ਕਿ ਤੁਸੀਂ ਕਿਉਂ ਮੁਲਕ ਦੀ ਬਦਨਾਮੀ ਕਰਾ ਰਹੇ ਹੋ, ਤੁਸੀਂ ਕਿਉਂ ਚੋਣ ਕਮਿਸ਼ਨ ਨੂੰ ਕਟਹਿਰੇ 'ਚ ਖੜਾ ਕਰਕੇ ਲੋਕਾਂ ਦੇ ਮਨਾਂ 'ਚ ਨਵੇਂ ਸ਼ੰਕੇ ਸ਼ੁਬੇ ਪੈਦਾ ਕਰ ਰਹੇ ਹੋ, ਇਹ ਤੁਹਾਨੂੰ ਸ਼ੋਭਦਾ ਨਹੀਂ, ਇਹ ਚੰਗਾ ਨਹੀਂ, ਇਹ ਲੋਕਤੰਤਰ ਲਈ ਸਹੀ ਨਹੀਂ।
ਹੂੰ ਹੂੰ। ਜੀ। ਵਾਹ। ਹੂੰ ਹੂੰ। ਹੂੰ ਹੂੰ।
ਮਤਲਬ ਕਰੀਬ ਇਹ ਸੋਲਾਂ ਰਿਟਾਇਰਡ ਜੱਜ ਨੇ ਜੀ,
ਠੀਕ ਹੈ।
ਇਹ ਇੱਕ ਸੌ ਤੇਈ ਸੇਵਾ ਮੁਕਤ ਅਧਿਕਾਰੀ ਨੇ ਜਿਨ੍ਹਾਂ ਦੇ ਵਿੱਚ ਚੌਦਾਂ ਦੇ ਕਰੀਬ ਸਾਬਕਾ ਰਾਜਦੂਤ ਵੀ ਸ਼ਾਮਲ ਨੇ ਇੱਕ ਸੌ ਤੇਈਆਂ ਦੇ ਵਿੱਚ, ਤੇ ਇੱਕ ਸੌ ਤੇਤੀ ਦੇ ਕਰੀਬ ਸਾਬਕਾ ਫੌਜੀ ਅਧਿਕਾਰੀ ਨੇ।
ਹੂੰ।
ਮਤਲਬ ਇਹ ਸਾਰੇ ਉਹ ਨਾਮ ਨੇ ਜਿਹੜੇ ਭਾਰਤ ਦੇ ਰੋਸ਼ਨ ਦਿਮਾਗ ਨਾਮਾਂ ਦੇ ਵਿੱਚ ਸ਼ਾਮਲ ਨੇ, ਜਿਹੜੇ ਚੇਤਨ ਦਿਮਾਗਾਂ ਦੇ ਵਿੱਚ ਸ਼ਾਮਲ ਨੇ।
ਸ਼ਾਮਲ ਨੇ, ਸਹੀ ਆ। ਹੂੰ।
ਜੇ ਉਹਨਾਂ ਨੂੰ ਇਹ ਲੱਗਿਆ ਕਿ ਵਿਰੋਧੀ ਧਿਰ ਦਾ ਲੀਡਰ ਦਰੁਸਤ ਕੰਮ ਨਹੀਂ ਕਰ ਰਿਹਾ, ਉਹ ਉਲਟਾ ਭਰਮ ਭੁਲੇਖੇ ਪੈਦਾ ਕਰ ਰਿਹਾ, ਉਹਨਾਂ ਨੇ ਸਵਾਲ ਖੜਾ ਕੀਤਾ ਕਿ ਜਿੱਥੇ ਜਿੱਥੇ ਤੁਸੀਂ ਜਿੱਤ ਜਾਂਦੇ ਹੋ, ਚਾਹੇ ਐਮ ਐਲ ਏ ਚਾਹੇ ਐਮ ਪੀ ਜਾਂ ਸੂਬੇ ਦੀ ਚੋਣ, ਉਸ ਸਮੇਂ ਤਾਂ ਤੁਹਾਨੂੰ ਚੋਣ ਕਮਿਸ਼ਨ 'ਚ ਖਾਮੀ ਨਜ਼ਰ ਨਹੀਂ ਆਉਂਦੀ, ਜਦੋਂ ਤੁਸੀਂ ਹਾਰ ਜਾਂਦੇ ਹੋ ਫਿਰ ਤੁਹਾਨੂੰ ਖਾਮੀ ਨਜ਼ਰ ਆਉਂਦੀ ਹੈ।
ਹੂੰ ਹੂੰ। ਹੂੰ। ਹੂੰ।
ਤੇ ਇਸ ਨੂੰ ਲੈ ਕੇ ਰਾਹੁਲ ਗਾਂਧੀ ਤਿੰਨ ਵਾਰ ਪ੍ਰੈਸ ਕਾਨਫਰੰਸ ਕਰਕੇ ਚੋਣ ਕਮਿਸ਼ਨ ਦੇ ਪਾਤ ਉਧੇੜ ਚੁੱਕਿਆ।
ਹੂੰ ਹੂੰ।
ਸੋ ਇਸ ਲਈ ਇਹ ਚਿੱਠੀ ਦੀ ਬਹੁਤ ਅਹਿਮੀਅਤ ਬਣਦੀ ਹੈ ਕਿ ਦੋ ਸੌ ਬਹੱਤਰ ਵੱਡੇ ਨਾਮ ਔਰ ਮੋਢੀ ਨਾਮ ਜਿਨ੍ਹਾਂ ਦੇ ਉੱਤੇ ਜ਼ਿੰਮੇਵਾਰੀ ਜਿਹੀਆਂ ਰਹੀਆਂ ਇਨਸਾਫ ਤੋਂ ਲੈ ਕੇ ਹੈ ਨਾ ਫੌਜੀ ਸੇਵਾ ਤੱਕ ਦੀਆਂ, ਉਹਨਾਂ ਨੇ ਜੀ ਚਿੱਠੀ ਲਿਖੀ ਹੈ ਤਾਂ ਗੰਭੀਰਤਾ ਹੈਗੀ ਹੈ।
ਹੂੰ।
ਸੋ ਫਿਰ ਰਾਹੁਲ ਗਾਂਧੀ ਨੂੰ ਇਸ ਪਹਿਲੂ ਦਾ ਜਵਾਬ ਦੇਣਾ ਚਾਹੀਦਾ, ਵਿਰੋਧੀ ਧਿਰ ਨੂੰ, Congress ਨੂੰ ਇਹਦਾ ਜਵਾਬ ਦੇਣਾ ਚਾਹੀਦਾ।
ਹੂੰ। ਹੂੰ। ਹੂੰ।
ਪਰ ਹਰ ਸਿੱਕੇ ਦੇ ਦੋ ਪਹਿਲੂ ਹੁੰਦੇ ਆ ਪ੍ਰਵੀਨ ਜੀ।
ਹੁੰਦੇ ਨੇ, ਬਿਲਕੁਲ ਸਹੀ ਹੈ, ਸਹੀ ਹੈ। ਹੂੰ।
ਕੀ ਇਹੀ ਚਿੱਠੀ ਚੋਣ ਕਮਿਸ਼ਨ ਨੂੰ ਵੀ ਲਿਖੀ ਜਾ ਸਕਦੀ ਸੀ
ਹੂੰ, ਬਿਲਕੁਲ ਲਿਖੀ ਹੈ
ਕਿ ਵੀ ਜੇ ਵਿਰੋਧੀ ਧਿਰ ਦਾ ਲੀਡਰ ਤੁਹਾਡੇ ਤੇ ਸਵਾਲ ਖੜੇ ਕਰ ਰਿਹਾ, ਤੁਹਾਡੀ ਬਦਨਾਮੀ ਹੋ ਰਹੀ ਆ, ਤੁਸੀਂ ਸਪਸ਼ਟ ਆ ਕੇ ਜਵਾਬ ਤਾਂ ਦਿਓ ਕਿ ਇਹ ਕਿਉਂ ਸਵਾਲ ਆ ਰਹੇ ਨੇ ਤੁਹਾਡੇ ਤੇ।
ਹੂੰ ਸਹੀ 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 ਸਹੀ।
ਤੁਹਾਡੀ ਜ਼ਿੰਮੇਵਾਰੀ ਬਣਦੀ, ਤੁਸੀਂ ਵੀ ਜਵਾਬ ਦਿਓ। ਇੱਕ ਚਿੱਠੀ ਰਾਹੁਲ ਗਾਂਧੀ ਨੂੰ ਲਿਖੀ, ਸ਼ਾਬਾਸ਼ ਜੀ,
ਹੂੰ
ਦੂਸਰੀ ਚਿੱਠੀ ਇੱਧਰ ਵੀ ਲਿਖਦੇ ਕਿ ਇਹ ਇਹ ਚਿੱਠੀ ਉਸ ਸਮੇਂ ਤਾਂ ਨਹੀਂ ਜਨਮ ਰਹੀ ਜਦੋਂ ਲੱਗ ਰਿਹਾ ਕਿ ਬਿਹਾਰ ਦੀਆਂ ਚੋਣਾਂ ਨੂੰ ਲੈ ਕੇ ਨਵੀਂ ਪ੍ਰੈਸ ਕਾਨਫਰੰਸ ਹੋ ਸਕਦੀ ਹੈ,
ਜੀ ਬਿਲਕੁਲ ਬਿਲਕੁਲ। ਹੂੰ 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 ਹੂੰ
ਉਹ ਤੋਂ ਪਹਿਲਾਂ ਤਾਂ ਹੀ ਜਨਮ ਲੈ ਰਹੀ। ਚੰਗੀ ਗੱਲ ਹੈ ਜੇ ਸਾਡੀਆਂ ਇਹ ਮਾਣਯੋਗ ਸ਼ਖਸੀਅਤਾਂ ਇਸ ਪਹਿਲੂ ਤੇ ਨਜ਼ਰ ਰੱਖ ਰਹੀਆਂ ਕਿ ਦੇਸ਼ ਦੀਆਂ ਸੰਸਥਾਵਾਂ ਕਮਜ਼ੋਰ ਨਹੀਂ ਹੋਣੀਆਂ ਚਾਹੀਦੀਆਂ, ਦੇਸ਼ ਦਾ ਸੰਵਿਧਾਨ ਲੋਕਤੰਤਰ ਕਮਜ਼ੋਰ ਨਹੀਂ ਹੋਣਾ ਚਾਹੀਦਾ, ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਵੀ ਚਿੱਠੀ ਲਿਖ ਲੈਣੀ ਚਾਹੀਦੀ ਹੈ ਜੀ ਕਿ ਦੇਸ਼ ਦੇ ਵਿੱਚ ਜਿਹੜਾ ਇਹ ਵਰਗ ਵੰਡ ਹੋ ਰਿਹਾ ਹੈ, ਧਰਮ ਵੰਡ ਹੋ ਰਿਹਾ ਹੈ, ਹੈ ਨਾ, ਭਾਸ਼ਾ ਵੰਡ ਹੋ ਰਿਹਾ ਹੈ, ਇਹ ਸੂਬਿਆਂ ਦੇ ਹੱਕਾਂ ਤੇ ਡਾਕਾ ਵੱਜ ਰਿਹਾ ਹੈ, ਇਹ ਲੋਕਤੰਤਰ ਨੂੰ ਕਮਜ਼ੋਰ ਕਰ ਦੂਗਾ ਜੀ।
ਜੀ ਹੂੰ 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 ਜੀ ਜੀ
ਇਹ ਵੀ ਇੱਕ ਚਿੱਠੀ ਲਿਖੀ ਜਾ ਸਕਦੀ ਹੈ।
ਹੂੰ ਜੀ।
ਦੇਖੋ, ਮੈਨੂੰ ਨਹੀਂ ਪਤਾ ਕਿ ਇਹ ਸਾਰੇ ਇੱਕੋ ਛੱਤ ਹੇਠ ਰਹਿੰਦੇ ਆ, ਕਿਤੇ ਇੱਕੋ ਘਰ 'ਚ ਤਾਂ ਨਹੀਂ ਰਹਿੰਦੇ। ਦੋ ਸੌ ਬਹੱਤਰ ਬੰਦੇ ਜੇ ਤਾਂ ਇੱਕੋ ਘਰ 'ਚ ਰਹਿੰਦੇ ਆ ਫਿਰ ਤਾਂ ਠੀਕ ਹੈ, ਰੋਜ਼ ਮਿਲਦੇ ਬੈਠਦੇ ਹੋਣੇ, ਗੱਲਾਂ ਹੁੰਦੀਆਂ ਨੇ।
ਹੂੰ ਹੂੰ
ਤਾਂ ਮਤਲਬ ਅੱਜ ਦੀ ਤਰੀਕ ਦੇ ਵਿੱਚ ਇਸ ਤਰੀਕੇ ਨਾਲ ਇਕੱਠੇ ਹੋ ਕੇ ਚਿੱਠੀ ਲਿਖਣ ਦੇ ਪਿੱਛੇ ਇੱਕ ਮਨਸ਼ਾ ਨਾਲ, ਤਾਂ ਕੀ ਇਹ ਕੋਈ ਸਿਆਸੀ ਡਿਜ਼ਾਈਨ ਤਾਂ ਨਹੀਂ ਭਾਈ?
ਹੂੰ
ਇਹਦਾ ਵੀ ਜਵਾਬ ਦੇਣਾ ਪੈਣਾ
ਬਿਲਕੁਲ ਬਿਲਕੁਲ ਹੂੰ ਬਿਲਕੁਲ ਜੀ, ਸਹੀ ਹੈ
ਕਿ ਕੀ ਸੱਚਮੁੱਚ ਤੁਸੀਂ ਆਪਣੀ ਸੋਚ ਵਿਚਾਰ ਚੋਂ ਇਹ ਚਿੱਠੀ ਲਿਖੀ ਹੈ, ਜਾਂ ਇਹ ਜਿਵੇਂ ਕਿਹਾ ਜਾਂਦਾ ਕਿ ਸਾਡਾ ਰਾਸ਼ਟਰੀ ਮੀਡੀਆ ਨੂੰ ਇੱਕ ਸਕ੍ਰਿਪਟ ਆਉਂਦੀ ਹੈ, ਉਹ ਚੱਲਦੀ ਹੈ, ਸਕ੍ਰਿਪਟਡ ਤਾਂ ਨਹੀਂ ਕਿਤੇ?
ਹੂੰ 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 ਹੂੰ
ਇਹ ਤਾਂ ਤੁਹਾਨੂੰ ਵੀ ਕਰਨਾ, ਜਦੋਂ ਤੁਸੀਂ ਜਨਤਕ ਕਚਹਿਰੀ ਚ ਆ ਗਏ
ਹੂੰ ਹੂੰ ਸਹੀ ਹੂੰ ਹੂੰ
ਤੇ ਜੇ ਤੁਹਾਨੂੰ ਸਵਾਲ ਕਰਨ ਦਾ ਹੱਕ ਹੈ ਤਾਂ ਤੁਹਾਨੂੰ ਜਵਾਬ ਦੇਣ ਦਾ ਵੀ ਤੁਹਾਡੀ ਜ਼ਿੰਮੇਵਾਰੀ ਹੈ, ਤੁਹਾਨੂੰ ਵੀ।
ਹੂੰ ਹੂੰ ਬਣਦੀ ਹੂੰ ਸਹੀ
ਸੋ ਇਸ ਲਈ ਜੇ ਰਾਹੁਲ ਗਾਂਧੀ ਤੇ ਉਹਦੀ ਪਾਰਟੀ ਨੂੰ ਹੁਣ ਜਵਾਬ ਦੇਣਾ ਪੈਣਾ ਦੋ ਸੌ ਬਹੱਤਰਾਂ ਦੇ ਹਵਾਲੇ ਨਾਲ, ਇੱਕ ਗੰਭੀਰ ਚਿੱਠੀ ਹੈ ਕਿ ਦੇ ਮਿੱਤਰਾ ਜਵਾਬ, ਤੇ ਕੋਈ ਊਂ ਤਾਂ ਨਹੀਂ ਰੌਲਾ ਪਾਈ ਜਾਂਦਾ, ਤਾਂ ਇਹ ਜਵਾਬ ਚੋਣ ਕਮਿਸ਼ਨ ਤੋਂ ਵੀ ਮੰਗੋ, ਇਹ ਜਵਾਬ ਭਾਰਤ ਸਰਕਾਰ ਤੋਂ ਵੀ ਮੰਗੋ ਕਿ ਸਵਾਲ ਚੋਣ ਕਮਿਸ਼ਨ ਨੂੰ, ਸਰਕਾਰ ਕਿਉਂ ਪ੍ਰੈਸ ਕਾਨਫਰੰਸ ਕਰਨ ਬਹਿ ਜਾਂਦੀ ਹੈ?
ਹੂੰ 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 ਸਹੀ
ਇਹ ਕਈ ਪਹਿਲੂ ਉੱਭਰਦੇ ਇਹਦੇ ਨਾਲ ਜਨਾਬ। ਸੋ ਇਸ ਲਈ ਉਧਰ ਵੀ ਕਦੇ ਚਿੱਠੀ ਲਿਖ ਦੇਣ ਦੋ ਸੌ ਬਹੱਤਰ ਤਾਂ ਚੰਗਾ ਲੱਗੇ।
ਹੂੰ ਹਾਂਜੀ ਬਿਲਕੁਲ, ਤੁਸੀਂ ਬਹੁਤ ਬਹੁਤ ਸੋਹਣੇ ਸ਼ਬਦਾਂ ਦੇ ਵਿੱਚ ਤੇ ਸਾਰੇ ਪਹਿਲੂਆਂ ਤੋਂ ਕਵਰ ਕਰਕੇ ਤੁਸੀਂ ਇਹ ਗੱਲ ਦੱਸੀ ਹੈ। ਸ਼ੁਰੂਆਤ ਤੁਸੀਂ ਇੱਥੋਂ ਕੀਤੀ ਸ਼ਰਮਾ ਜੀ ਵੀ ਰੌਸ਼ਨ ਦਿਮਾਗ ਬੰਦੇ ਨੇ, ਪੜ੍ਹੇ ਲਿਖੇ ਬੰਦੇ ਨੇ, ਦੁਨੀਆ ਨੂੰ ਸਮਝਣ ਵਾਲੇ ਬੰਦੇ ਨੇ, ਪਰ ਖਬਰਾਂ ਨੂੰ ਦੇਖਣ ਵਾਲੇ, ਪੜਚੋਲਣ ਵਾਲੇ ਬੰਦੇ ਨੇ। ਔਰ ਕਮਾਲ ਦੀ ਗੱਲ ਆ ਵੀ ਇੱਕ ਪਹਿਲੂ ਤੇ ਗੱਲ ਜ਼ੋਰ ਦੇਈ ਜਾਂਦੇ ਨੇ, ਭਾਰਤ ਦੀ ਬਦਨਾਮੀ ਹੁੰਦੀ ਹੈ, ਭਾਰਤ ਦੀ ਬਦਨਾਮੀ, ਭਾਰਤ ਦੀ ਬਦਨਾਮੀ ਕਿਸੇ ਦੇ ਦੋਸ਼ਾਂ ਨਾਲ ਨਹੀਂ ਹੋਣੀ, ਭਾਰਤ ਦੀ ਬਦਨਾਮੀ ਅਕਾਊਂਟੇਬਿਲਟੀ, ਜਵਾਬਦੇਹੀ ਗਾਇਬ ਹੋਣ ਨਾਲ ਹੋਣੀ ਹੈ।
ਬਿਲਕੁਲ।
ਸ਼ੀਲਡ ਨਾ ਕਰੋ, ਜਿਵੇਂ ਤੁਸੀਂ ਕਿਹਾ ਨਾ ਵੀ ਚਿੱਠੀ ਦੂਜੇ ਪਾਸੇ ਵੀ ਲਿਖੋ, ਉਹਨਾਂ ਤੇ ਵੀ ਜ਼ੋਰ ਓਨਾ ਹੀ ਪਾਓ। ਸੋ ਇਹ ਜਿਹੜਾ ਤੁਸੀਂ ਇੱਕ ਵਿੱਚ ਦੀ ਨੁਕਤਾ ਛੋਇਆ ਨਾ ਕਿ ਕਿਤੇ ਸਕ੍ਰਿਪਟਡ ਤਾਂ ਨਹੀਂ ਸਾਰਾ ਕੁਝ, ਉਹ ਜਦੋਂ ਇੱਕ ਤਰਫਾ ਗੱਲ ਹੋਊਗੀ ਤੇ ਉਹ ਸਕ੍ਰਿਪਟਡ ਬੰਨੀ ਇਸ਼ਾਰਾ ਹੋਣਾ ਹੀ ਹੋਣਾ ਜੀ। ਤੇ ਅਗਲੀ ਗੱਲ ਕਰੀਏ, ਭਾਰਤ ਪਹੁੰਚਣ ਤੇ ਕਹਿੰਦੇ ਐਨ ਆਈ ਏ ਨੇ ਸਵਾਗਤ ਕੀਤਾ ਅਨਮੋਲ ਬਿਸ਼ਨੋਈ ਦਾ ਜੀ।
ਬਿਲਕੁਲ ਪ੍ਰਵੀਨ ਜੀ, ਲਾਰੈਂਸ ਬਿਸ਼ਨੋਈ ਦਾ ਭਰਾ ਅਨਮੋਲ ਬਿਸ਼ਨੋਈ ਅਮਰੀਕਾ ਤੋਂ ਰਿਪੋਰਟ ਹੋ ਕੇ ਆਇਆ ਤੇ ਦਿੱਲੀ ਦੇ ਏਅਰਪੋਰਟ ਦੇ ਉੱਤੇ ਕੱਲ ਪੂਰਾ ਦਿਨ ਹਲਚਲ ਰਹੀ, ਸੁਰੱਖਿਆ ਸਖਤ ਰਹੀ ਹੈ ਨਾ, ਤੇ ਕਾਫੀ ਭੱਜ ਨੱਠ ਉੱਥੇ ਦੇਖੀ ਗਈ, ਤਣਾਅ ਉੱਥੇ ਦੇਖਿਆ ਗਿਆ।
ਹੂੰ ਹੂੰ ਜੀ ਹੂੰ ਹੂੰ ਜੀ
ਤੇ ਆਖਰ ਉਹਦੇ ਆਉਣ ਤੋਂ ਬਾਅਦ ਐਨ ਆਈ ਏ ਨੇ ਤੁਰੰਤ ਉਹਨੂੰ ਆਪਣੇ ਕੰਟਰੋਲ 'ਚ ਲੈ ਲਿਆ, ਆਪਣੀ ਗ੍ਰਿਫਤ 'ਚ ਲੈ ਲਿਆ ਹੈ ਨਾ।
ਹੂੰ ਹੂੰ ਹੂੰ
ਤੇ ਕਿਉਂਕਿ ਲੋੜੀਂਦਾ ਸੀ ਕਈ ਮਾਮਲਿਆਂ ਦੇ ਵਿੱਚ, ਮੈਂ ਦੇਖ ਰਿਹਾ ਸੀਗਾ ਕਿ ਉਹਦੇ ਉੱਤੇ ਦੋ ਦਰਜਨ ਦੇ ਕਰੀਬ ਕੇਸ ਨੇ ਤੇ ਛੇ ਤੋਂ ਸੱਤ ਸੂਬਿਆਂ ਦੇ ਵਿੱਚ ਕਰੀਬ ਭਾਲ ਹੈ ਉਹਦੀ, ਤੇ ਰਾਜਸਥਾਨ ਦੇ ਵਿੱਚ ਉਹਦੇ ਪਰ ਮੈਂ ਖਿਆਲ ਵੀਹ ਬਾਈ ਕੇਸ ਚੱਲਦੇ ਆ ਹੈਨਾ।
ਜੀ ਹੂੰ ਹੂੰ
ਉਹ ਤੋਂ ਬਿਨਾਂ ਫਿਰ ਪੰਜਾਬ 'ਚ, ਮਹਾਰਾਸ਼ਟਰ 'ਚ ਤੇ ਹੋਰਨਾਂ ਕਿੰਨੇ ਸੂਬਿਆਂ ਦੇ ਵਿੱਚ ਉਹ ਲੋੜੀਂਦਾ ਸੀ।
ਸਹੀ
ਮਤਲਬ ਵੱਡੇ ਕੇਸਾਂ ਦੀ ਉਹਦੀ ਚਰਚਾ ਕਰੀਏ, ਸਿੱਧੂ ਮੂਸੇ ਵਾਲੇ ਕਤਲਕਾਂਡ 'ਚ ਉਹਦਾ ਨਾਮ ਬੋਲਦਾ ਹੈ, ਬਾਬਾ ਸਿੱਦੀਕੀ ਦੇ ਮਾਮਲੇ 'ਚ ਉਹਦਾ ਨਾਮ ਬੋਲਦਾ ਹੈ, ਸਲਮਾਨ ਖਾਨ ਦੇ ਘਰ ਦੇ ਬਾਹਰ ਫਾਇਰਿੰਗ ਦੇ ਮਾਮਲੇ 'ਚ ਉਹਦਾ ਨਾਮ ਬੋਲਦਾ ਹੈ।
ਹੂੰ ਨਾਮ ਬੋਲ ਹੂੰ ਹੂੰ ਹੂੰ
ਸੋ ਇਹ ਜਿਹੇ ਕਿੰਨੇ ਹੀ ਮਾਮਲੇ ਨੇ। ਤੇ ਉਹ ਲਾਰੈਂਸ ਬਿਸ਼ਨੋਈ ਦਾ ਭਰਾ ਏ, ਗੋਲਡੀ ਬਰਾੜ ਤੇ ਇਹਨਾਂ ਦੀ ਟੀਮ ਨਾਲ ਮਿਲ ਕੇ ਕੰਮ ਕਰਦਾ ਸੀ ਜੀ ਹੈਨਾ। ਵੀਹ ਸੌ ਵੀਹ ਤੋਂ ਲੈ ਕੇ ਵੀਹ ਸੌ ਤੇਈ ਤੱਕ ਦੀਆਂ ਵਾਰਦਾਤਾਂ ਦੇ ਹਵਾਲੇ ਨਾਲ ਚਰਚਾ 'ਚ ਸੀ।
ਹੂੰ
ਸੋ ਜੀ ਚਲੋ ਹੁਣ ਉੱਥੋਂ ਕਹਿੰਦੇ ਜੀ ਉਹ ਗਲਤ ਤਰੀਕੇ ਨਾਲ ਗਿਆ, ਇੱਥੋਂ ਜੀ ਜਾਲੀ ਪਾਸਪੋਰਟ ਬਣਾ ਕੇ ਜੀ ਹੋਰ ਮੁਲਕ ਰਾਹੀਂ ਉੱਥੇ ਪਹੁੰਚ ਗਿਆ ਤੇ ਉੱਥੇ ਇੱਕ ਲਾਈਵ ਸ਼ੋਅ ਦੇ ਵਿੱਚ ਸੈਲਫੀਆਂ ਲੈਂਦਾ ਦਿਖ ਵੀ ਗਿਆ।
ਹੂੰ ਹੂੰ ਜੀ।
ਉਹ ਤੋਂ ਬਾਅਦ ਚਰਚਾ ਨਵੇਂ ਸਿਰੇ ਤੁਰ ਪਈ। ਹੁਣ ਇਹ ਪਤਾ ਨਹੀਂ ਜੀ ਮਤਲਬ ਕਿ ਉੱਥੋਂ ਸੇਬ ਕੱਢ ਕੇ ਲਿਆਂਦਾ ਹੈ, ਪਤਾ ਨਹੀਂ ਜੀ ਉੱਥੋਂ ਮਤਲਬ ਕਿ ਅਗਲਿਆਂ ਨੇ ਉਸ ਕੜੀ 'ਚ ਕੱਢਿਆ ਜਿਹੜੀ ਕੜੀ 'ਚੋਂ ਗੈਰ ਕਾਨੂੰਨੀ ਲੋਕਾਂ ਨੂੰ ਕੱਢ ਰਹੇ ਨੇ।
ਹੂੰ ਹੂੰ ਹੂੰ
ਸੋ ਹੁਣ ਉਹ ਐਨ ਆਈ ਏ ਦੀ ਕਸਟਡੀ 'ਚ ਹੈ।
ਹੂੰ ਹੂੰ
ਐਨ ਆਈ ਏ ਨੇ ਕੱਲ੍ਹ ਉਹਨੂੰ ਗ੍ਰਿਫਤਾਰ ਕਰਦਿਆਂ ਹੀ ਦਿੱਲੀ ਦੀ ਪਟਿਆਲਾ ਹਾਊਸ ਅਦਾਲਤ 'ਚ ਪੇਸ਼ ਕੀਤਾ।
ਠੀਕ ਹੈ।
ਪੰਦਰਾਂ ਦਿਨ ਦਾ ਉਹਦਾ ਰਿਮਾਂਡ ਮੰਗਿਆ ਸੀ, ਗਿਆਰਾਂ ਦਿਨ ਦਾ ਰਿਮਾਂਡ ਮਿਲ ਗਿਆ।
ਹੂੰ ਹੂੰ
ਸੋ ਹੁਣ ਉਹਦੀ ਮੇਜ਼ਬਾਨੀ ਐਨ ਆਈ ਏ ਕਰ ਰਹੀ ਹੈ ਜੀ, ਉਹ ਕਿਹੋ ਜਿਹੀ ਕਰ ਰਹੀ ਹੈ, ਕਾਨੂੰਨੀ ਤਰੀਕੇ ਤੋਂ ਕਿ ਸਰਕਾਰੀ ਤਰੀਕੇ ਤੋਂ, ਇਹ ਉਹ ਜਾਣਨ।
ਜੀ ਇਹ ਉਹ ਜਾਣ। ਬਿਲਕੁਲ ਸਹੀ ਹੈ, ਬਿਲਕੁਲ ਸਹੀ ਹੈ। ਸ਼ਰਮਾ ਜੀ, ਇਹਨਾਂ ਖਾਸ ਖਬਰਾਂ ਤੇ ਖਾਸ ਜਾਣਕਾਰੀਆਂ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਪ੍ਰੋਗਰਾਮ Khabar Te Nazar ਦੇ ਵਿੱਚ ਆਪਣੇ ਨਾਲ ਜੁੜੇ ਸਨ ਪੰਜਾਬ ਤੋਂ ਸੀਨੀਅਰ ਪੱਤਰਕਾਰ ਦੀਪਕ ਸ਼ਰਮਾ ਚਨਾਰਥਲ ਜੀ, ਜਿਨ੍ਹਾਂ ਦੇ ਨਾਲ ਆਪਾਂ ਕੀ ਅਹਿਮ ਖਬਰਾਂ ਨੂੰ ਲੈ ਕੇ ਚਰਚਾ ਕੀਤੀ ਹੈ। ਦੀਪਕ ਸ਼ਰਮਾ ਚਨਾਰਥਲ ਜੀ ਦੇ ਬਾਰੇ ਜਦੋਂ ਆਪਾਂ ਗੱਲ ਕਰਦੇ ਹੁੰਦੇ ਹਾਂ, ਸਾਹਿਤਕ ਸਰਗਰਮੀਆਂ ਦਾ ਵੀ ਆਪਾਂ ਉਹਨਾਂ ਦਾ ਹਵਾਲਾ ਦਿੰਦੇ ਹੁੰਦੇ ਹਾਂ, ਤੇ ਇਹੀ ਸਾਡਾ ਕੰਮ ਆ ਸਾਰਿਆਂ ਦਾ ਕਿ ਜਾਣਕਾਰੀਆਂ ਤੁਹਾਡੇ ਤੱਕ ਪਹੁੰਚਾਉਣਾ। ਪਰ ਤੁਸੀਂ ਦੇਖੋ ਵੀ ਜਾਣਕਾਰੀਆਂ ਜਿਹੜੇ ਦੇਣ ਵਾਲੇ ਲੋਕ ਨੇ ਜਾਂ ਜਿਹੜੇ ਸਕ੍ਰਿਪਟਡ ਕੰਮ ਕਰਨ ਵਾਲੇ ਲੋਕ ਨੇ, ਉਹ ਆਪਣੇ ਆਪ ਨੂੰ ਕਹਿੰਦੇ ਤਾਂ ਪੜ੍ਹੇ ਲਿਖੇ ਨੇ। ਮੈਨੂੰ ਸ਼ਰਮਾ ਜੀ ਬਹੁਤ ਟੁੰਬਿਆ ਇਸ ਖਬਰ ਨੇ ਕਿ ਕਿਵੇਂ ਲੋਕਾਂ ਨੂੰ ਗੁੰਮਰਾਹ ਕਰਨ ਦੇ ਲਈ ਪੜ੍ਹੇ ਲਿਖੇ ਲੋਕਾਂ ਨੂੰ ਅਨਪੜ੍ਹ ਬਣਾ ਕੇ ਮੂਹਰੇ ਲਾਇਆ ਜਾ ਰਿਹਾ। ਅਨਪੜ੍ਹ ਵੀ ਇਸ ਤੋਂ ਜ਼ਿਆਦਾ ਸੋਝੀ ਰੱਖਦੇ ਨੇ। ਪੜ੍ਹੇ ਲਿਖੇ ਹੋ ਕੇ ਇੱਕ ਤਰਫਾ ਹੋਣਾ ਬਹੁਤ ਮਾੜੀ ਗੱਲ ਆ, ਅਨਪੜ੍ਹ ਹੋ ਕੇ ਸਾਰੇ ਪੱਖਾਂ ਨੂੰ ਦੇਖਣਾ ਉਸ ਤੋਂ ਕਿਤੇ ਜ਼ਿਆਦਾ ਸ਼ਾਨਦਾਰ ਤੇ ਸੋਹਣੀ ਗੱਲ ਆ। ਬਹੁਤ ਬਹੁਤ ਧੰਨਵਾਦ ਇੱਕ ਵਾਰ ਫਿਰ ਤੋਂ ਤੁਹਾਡਾ ਜੀ। ਸਤਿ ਸ਼੍ਰੀ ਅਕਾਲ। Punjabi Radio USA ਦੇ ਉੱਤੇ ਪ੍ਰੋਗਰਾਮਾਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ, ਜੁੜੇ ਰਹੋ Punjabi Radio USA ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।